ਬਿਕਰਮ ਸਿੰਘ ਮਜੀਠੀਆ ਦਾ ਮੈਂ ਜ਼ਿਕਰ ਕਰ ਰਿਹਾ, ਜੋ ਕਿ ਸ਼੍ਰੋਮਣੀ akalidal ਦੇ ਇੱਕ ਵੱਡੇ ਲੀਡਰ ਨੇ। ਵਿਜੀਲੈਂਸ ਵੱਲੋਂ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਜਾਂਦਾ ਹੈ ਆਮਦਨ ਤੋਂ ਵੱਧ ਜਾਇਦਾਦ ਦੇ ਮਾਮਲੇ ਦੇ ਵਿੱਚ। ਤਾਂ ਅੱਜ ਕੋਰਟ ਵੱਲੋਂ ਇੱਕ ਵੱਡਾ ਝਟਕਾ ਬਿਕਰਮ ਸਿੰਘ ਮਜੀਠੀਆ ਨੂੰ ਦਿੱਤਾ ਗਿਆ। ਉਹਨਾਂ ਦੀ ਜਿਹੜੀ ਜ਼ਮਾਨਤ ਵਾਲੀ ਅਰਜ਼ੀ ਸੀ, ਉਹ ਖਾਰਜ ਕਰ ਦਿੱਤੀ ਗਈ ਹੈ ਜੀ।
ਕਈ ਕਈ ਤਰੀਕਾਂ ਪੈਣ ਤੋਂ ਬਾਅਦ ਅੱਜ ਜਿਹੜਾ ਫੈਸਲਾ ਆਇਆ ਕਿ ਉਹਨਾਂ ਦੀ ਜ਼ਮਾਨਤ ਦੀ ਅਰਜ਼ੀ ਰੱਦ ਕਰ ਦਿੱਤੀ ਗਈ ਹੈ। ਮੈਂ ਸਮਝਦਾ ਕਿ ਬਿਕਰਮ ਮਜੀਠੀਆ ਦੇ ਮਾਮਲੇ 'ਚ ਇੱਕ ਬਹੁਤ ਵੱਡਾ ਝਟਕਾ ਹੈ। ਇਹ ਕੋਈ ਨਿੱਜੀ ਝਟਕਾ ਨਹੀਂ, ਇਹ ਪਿਛਲੇ ਸਮੇਂ ਤੋਂ ਜਦੋਂ ਤੋਂ ਬਿਕਰਮ ਮਜੀਠੀਆ ਜੇਲ੍ਹ 'ਚ ਹੈ ਉਦੋਂ ਤੋਂ ਲੈ ਕੇ ਹੁਣ ਤੱਕ ਦਾ ਸਭ ਤੋਂ ਵੱਡਾ ਝਟਕਾ। ਸੋ akalidal ਲਈ ਵੱਡੀ ਚੁਣੌਤੀ, ਵੱਡੀ ਮੁਸ਼ਕਲ ਜਿਹੜੀ ਇਸ ਫੈਸਲੇ ਦੇ ਨਾਲ ਖੜੀ ਹੋ ਗਈ ਹੈ। ਨਸ਼ਾ ਤਸਕਰੀ ਦੇ ਮਾਮਲੇ 'ਚ ਕਿੱਡਾ ਵੱਡੇ ਤੋਂ ਵੱਡਾ ਆਗੂ ਹੋਏਗਾ, ਬਖਸ਼ਿਆ ਨਹੀਂ ਜਾਏਗਾ, ਸਖਤ ਕਾਰਵਾਈ ਹੋਏਗੀ।
ਦੂਜੇ ਪਾਸੇ ਗੱਲ ਕਰਾਂਗੇ ਜੀ, ਉਹਨਾਂ ਦੀ ਪਤਨੀ ਨੂੰ ਵੀ ਵਿਜੀਲੈਂਸ ਵੱਲੋਂ ਸੰਮਨ ਕਰ ਦਿੱਤੇ ਗਏ ਨੇ ਜੀ।
ਜੋ ਕੁਝ ਕਿਹਾ ਗਿਆ ਅੱਜ ਅਦਾਲਤ ਦੇ ਅੰਦਰ ਕਿ ਵੀ ਮੈਨੂੰ ਖਾਮਖਾਹ ਪਰੇਸ਼ਾਨ ਕੀਤਾ ਜਾ ਰਿਹਾ, ਉਹਦਾ ਜਵਾਬ ਲਿਆ ਜਾਏਗਾ।
ਤੇ ਅੱਜ ਅਮਨ ਅਰੋੜਾ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਜਾਂਦੀ ਹੈ ਤਾਂ ਉਹਨਾਂ ਦਾ ਇੱਕ ਵੱਡਾ ਬਿਆਨ ਸਾਹਮਣੇ ਆਇਆ। ਉਹਨਾਂ ਨੇ ਪੱਲਾ ਝਾੜਤਾ। ਉਹਨਾਂ ਨੇ ਕਿਹਾ ਕਿ ਜੋ ਸਿਸੋਦੀਆ ਸਾਹਿਬ ਨੇ ਬਿਆਨ ਦਿੱਤਾ ਉਹ ਉਹਨਾਂ ਦਾ ਨਿੱਜੀ ਬਿਆਨ ਹੈ, ਪਾਰਟੀ ਦਾ ਇਸ ਦੇ ਨਾਲ ਕੋਈ ਲੇਗਾ ਦੇਗਾ ਨਹੀਂ ਜੀ।
ਮਨੀਸ਼ ਸਿਸੋਦੀਆ ਨੇ ਜੋ ਕਿਹਾ, ਸਾਫ਼ ਤੌਰ ਤੇ aamadmiparty ਨੇ ਪੱਲਾ ਝਾੜ ਲਿਆ, ਪਰ ਮਨੀਸ਼ ਸਿਸੋਦੀਆ ਇੱਕ ਜ਼ਿੰਮੇਵਾਰ ਆਗੂ ਹੈ, ਪਰ ਪੱਲਾ ਕਦੇ ਨਿੱਜੀ ਬਿਆਨ ਤੋਂ ਨਹੀਂ ਝਾੜਿਆ ਗਿਆ। ਕਿਧਰੇ ਮਨੀਸ਼ ਸਿਸੋਦੀਆ ਦੀ ਸ਼ਾਖ ਨੂੰ ਵੀ ਵੱਡਾ ਧੱਕਾ ਝਟਕਾ ਲੱਗਦਾ ਨਜ਼ਰ ਆ ਰਿਹਾ ਸਥਿਤੀ ਦੇ ਦੌਰਾਨ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਅੱਜ ਮੁੜ ਤੋਂ ਵਿਰੋਧੀਆਂ ਦੇ ਉੱਤੇ ਨਿਸ਼ਾਨੇ ਗਏ ਸਾਧੇ ਗਏ ਨੇ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਕਹਿਣਾ ਹੈ ਕਿ akalidal ਦੇ ਵਿੱਚ ਵੀ ਕਾਫੀ ਧੜੇ ਬਣ ਗਏ ਤੇ ਮੈਂ ਕਿਹੜੇ ਧੜੇ ਨੂੰ ਮੰਨਾਂ ਜੀ।
ਇਹ ਮੰਗ ਪੱਤਰ ਨਹੀਂ, ਇਹ ਤਾਂ ਹੱਕ ਪੱਤਰ ਹੋਣਾ ਚਾਹੀਦਾ ਹੈ। ਕਹਿੰਦਾ ਤੁਹਾਡੀ ਧਰਤੀ ਇੰਨੀ ਪਵਿੱਤਰ ਹੈ, ਮੰਗ ਪੱਤਰ ਕਿਉਂ ਆਖਦੇ ਹੋ, ਹੱਕ ਪੱਤਰ ਕਹੋ, ਤੁਹਾਡਾ ਤਾਂ ਅਧਿਕਾਰ ਹੈ ਚਮਕੌਰ ਸਾਹਿਬ ਵਾਲਿਓ। ਕਹਿੰਦੇ ਦੇਖੋ akalidal ਦੋ ਹੋ ਗਏ, ਦੋ ਤੋਂ ਚਾਰ ਹੋ ਗਏ, ਕਹਿੰਦੇ ਅਜੇ ਹੋਰ ਦੋ ਚਾਰ ਟੋਟੇ ਹੋਣਗੇ। congress ਬਾਰੇ ਵੀ ਉਹਨਾਂ ਨੇ ਕਿਹਾ ਕਿ ਇਹ ਤਾਂ ਦੇਖੋ ਜੀ, ਕਹਿੰਦੇ ਹੋਰ ਤਾਂ ਕਿਤੇ ਮੀਟਿੰਗਾਂ ਲੜਦੇ ਆ ਤਾਂ ਕਹਿੰਦੇ ਸਟੇਜ ਤੇ ਕੁਰਸੀ ਲੈਣ ਪਿੱਛੇ ਹੀ ਲੜ ਪੈਂਦੇ ਆ।
ਗਿਆਨੀ ਰਘਬੀਰ ਸਿੰਘ ਜੋ ਕਿ ਸਾਬਕਾ ਜਥੇਦਾਰ ਤੇ ਹੈੱਡ ਗ੍ਰੰਥੀ ਨੇ ਜੀ ਇਸ ਟਾਈਮ ਦੇ ਵਿੱਚ, ਤੇ ਉਹਨਾਂ ਵੱਲੋਂ ਕਿਹਾ ਗਿਆ ਕਿ ਇਹ ਫੈਸਲਾ ਗਲਤ ਸੀਗਾ, ਗਿਆਨੀ ਹਰਪ੍ਰੀਤ ਸਿੰਘ ਦੇ ਲਈ ਉਹਨੂੰ ਪ੍ਰਧਾਨ ਨਹੀਂ ਬਣਨਾ ਚਾਹੀਦਾ ਸੀਗਾ, ਰਾਜ ਰਾਜਨੀਤੀ ਦੇ ਵਿੱਚ ਨਹੀਂ ਜਾਣਾ ਚਾਹੀਦਾ ਸੀਗਾ ਜੀ।
ਪਿਛਲੇ ਦਿਨਾਂ 'ਚ ਆਪਾਂ ਜਿਹੜੀ ਕਮਾਲ ਦੀ ਗੱਲ ਦੇਖ ਰਹੇ ਹਾਂ ਕਿ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੀ ਗੱਲ ਕਰ ਲਈਏ, ਗੜਗੱਜ ਸਾਹਿਬ, ਉਹ ਵੀ ਮੇਰੇ ਖਿਆਲ ਇੱਕ ਤੋਂ ਵਧੇਰੇ ਵਾਰੀ ਗਿਆਨੀ ਹਰਪ੍ਰੀਤ ਸਿੰਘ ਬਾਰੇ ਬੋਲ ਚੁੱਕੇ ਹੈ। ਬਹੁਤ ਵੱਡੀ ਚਿੰਤਾ ਦਾ ਮਾਮਲਾ ਹੈ। ਤਾਂ ਖੁੱਲ੍ਹ ਕੇ ਅਕਾਲ ਸਾਹਿਬ ਦੇ ਜਥੇਦਾਰ ਤੇ ਗਿਆਨੀ ਰਘਬੀਰ ਸਿੰਘ ਨੂੰ ਦੱਸਣਾ ਚਾਹੀਦਾ ਹੈ ਕਿ ਗਿਆਨੀ ਹਰਪ੍ਰੀਤ ਸਿੰਘ ਹੁਣੀ ਕਿੱਡਾ ਵੱਡਾ ਖਤਰਾ ਬਣ ਗਿਆ ਪੰਥ ਲਈ। ਇਹ ਲੜਾਈ ਆਖਰ ਕਿੱਧਰ ਨੂੰ ਜਾਏਗੀ? ਕੀ ਇਹ ਪੋਲੀਟੀਕਲ ਲੜਾਈ ਹੈ ਜਾਂ ਆਉਣ ਵਾਲੇ ਦਿਨਾਂ 'ਚ ਧਾਰਮਿਕ ਰੂਪ ਧਾਰਨ ਕਰ ਸਕਦੀ ਹੈ? ਕਿ ਦੁਨੀਆ ਭਰ ਜਿਹੜੀ ਬੈਠੀ ਸੰਗਤ ਹੈ ਉਹਨੂੰ ਸਪਸ਼ਟ ਕਰਨਾ ਚਾਹੀਦਾ ਹੈ ਕਿ ਜੇ ਪਹਿਲੇ ਜਥੇਦਾਰ ਬਣੇ ਸੀ ਤਾਂ ਕਿਉਂ ਬਣੇ, akalidal ਦੇ ਪ੍ਰਧਾਨ ਨਹੀਂ ਬਣਨਾ ਚਾਹੀਦਾ।
ਸਤਿ ਸ਼੍ਰੀ ਅਕਾਲ, ਮੈਂ ਬਲਵਿੰਦਰ ਸਿੰਘ ਹਾਜ਼ਰ ਹਾਂ ਪ੍ਰੋਗਰਾਮ ਐਨਬੀਐਨ ਲੈ ਕੇ। ਇਸ ਪ੍ਰੋਗਰਾਮ ਦੇ ਵਿੱਚ ਅਸੀਂ ਦਿਨ ਭਰ ਦੀਆਂ ਕੁਝ ਅਹਿਮ ਤੇ ਕੁਝ ਵੱਡੀਆਂ ਖਬਰਾਂ ਦੇ ਉੱਤੇ ਵਿਚਾਰ ਚਰਚਾ ਕਰਦੇ ਹਾਂ ਤੇ ਵਿਚਾਰ ਚਰਚਾ ਕਰਨ ਦੇ ਲਈ ਸਾਡੇ ਨਾਲ ਮੌਜੂਦ ਨੇ ਸਾਡੇ ਸੀਨੀਅਰ ਪੱਤਰਕਾਰ ਜਗਤਾਰ ਸਿੰਘ ਸਿੱਧੂ ਜੀ। ਆਉਣ ਦਾ ਪਹਿਲਾਂ ਸਵਾਗਤ ਕਰਦੇ ਹਾਂ ਸਰ, ਸਵਾਗਤ ਹੈ ਜੀ ਪ੍ਰੋਗਰਾਮ ਦੇ ਵਿੱਚ।
ਜੀ ਮਿੱਤਰਾ, ਜੇ ਤੁਸੀਂ ਹਾਜ਼ਰ ਹੋ, ਤੁਹਾਡੇ ਸੱਦੇ ਤੇ ਆਪਾਂ ਵੀ ਹਾਜ਼ਰ ਹਾਂ। ਅਹਿਮ ਸਵਾਲ ਹੈ, ਲਓ ਸਵਾਲ।
ਜੀ। ਸੋ ਖਬਰਾਂ ਕਈ ਅਹਿਮ ਨੇ ਤੇ ਸਰ ਕਈ ਵੱਡੀਆਂ ਨੇ, ਪਰ ਸਭ ਤੋਂ ਵੱਡੀ ਖਬਰ ਜੋ ਕਾਫੀ ਲੰਮੇ ਸਮੇਂ ਤੋਂ ਚਰਚਾ ਬਣੀ ਹੋਈ ਹੈ, ਵਿਰੋਧੀ ਲਗਾਤਾਰ ਉਸ ਖਬਰ ਦੇ ਉੱਤੇ ਆਪਣੀ ਗੱਲਬਾਤ ਵੀ ਕਰਦੇ ਨੇ, ਬਿਕਰਮ ਸਿੰਘ ਮਜੀਠੀਆ ਦਾ ਮੈਂ ਜ਼ਿਕਰ ਕਰ ਰਿਹਾ, ਜੋ ਕਿ ਸ਼੍ਰੋਮਣੀ akalidal ਦੇ ਇੱਕ ਵੱਡੇ ਲੀਡਰ ਨੇ। ਵਿਜੀਲੈਂਸ ਵੱਲੋਂ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਜਾਂਦਾ ਹੈ ਆਮਦਨ ਤੋਂ ਵੱਧ ਜਾਇਦਾਦ ਦੇ ਮਾਮਲੇ ਦੇ ਵਿੱਚ। ਤਾਂ ਅੱਜ ਕੋਰਟ ਵੱਲੋਂ ਇੱਕ ਵੱਡਾ ਝਟਕਾ ਬਿਕਰਮ ਸਿੰਘ ਮਜੀਠੀਆ ਨੂੰ ਦਿੱਤਾ ਗਿਆ, ਉਹਨਾਂ ਦੀ ਜਿਹੜੀ ਜ਼ਮਾਨਤ ਵਾਲੀ ਅਰਜ਼ੀ ਸੀ ਉਹ ਖਾਰਜ ਕਰ ਦਿੱਤੀ ਗਈ ਹੈ ਜੀ।
ਇਸ ਬਾਰੇ ਕੋਈ ਦੋ ਰਾਏ ਨਹੀਂ, ਮਾਝੇ ਦੇ ਜਿਹਨੂੰ akalidal ਦੇ ਜਰਨੈਲ ਕਹਿੰਦੇ ਸੀ ਬਿਕਰਮ ਸਿੰਘ ਮਜੀਠੀਆ, ਵੱਡਾ ਝਟਕਾ ਹੈ ਉਹਨਾਂ ਜਦੋਂ ਪੰਜਾਬ ਤੇ ਹਰਿਆਣਾ ਹਾਈ ਕੋਰਟ ਵੱਲੋਂ ਕਈ ਦਿਨਾਂ ਦੀ ਲਗਾਤਾਰ ਬਹਿਸਾਂ ਤੋਂ, ਤਰੀਕਾਂ ਤੋਂ ਬਾਅਦ, ਕਈ ਕਈ ਤਰੀਕਾਂ ਪੈਣ ਤੋਂ ਬਾਅਦ ਅੱਜ ਜਿਹੜਾ ਫੈਸਲਾ ਆਇਆ ਕਿ ਉਹਨਾਂ ਦੀ ਜ਼ਮਾਨਤ ਦੀ ਅਰਜ਼ੀ ਰੱਦ ਕਰ ਦਿੱਤੀ ਗਈ ਹੈ। ਮੈਂ ਸਮਝਦਾ ਕਿ ਬਿਕਰਮ ਮਜੀਠੀਆ ਦੇ ਮਾਮਲੇ 'ਚ ਇੱਕ ਬਹੁਤ ਵੱਡਾ ਝਟਕਾ ਹੈ। ਇਹ ਕੋਈ ਨਿੱਜੀ ਝਟਕਾ ਨਹੀਂ, ਸਗੋਂ ਮੈਂ ਕਹਾਂਗਾ ਕਿ ਸਮੁੱਚੇ akalidal ਨੂੰ ਝਟਕਾ ਲੱਗਿਆ, ਕਿਉਂਕਿ akalidal ਨੂੰ ਬੜੀ ਉਮੀਦ ਸੀ ਇਸ ਮੁੱਦੇ ਤੇ ਕਿ ਬਿਕਰਮ ਮਜੀਠੀਆ ਜ਼ਮਾਨਤ ਤੇ ਆਉਣਗੇ, ਕਿ ਜ਼ਮਾਨਤ ਤੋਂ ਆਉਣ ਤੋਂ ਬਾਅਦ ਫਿਰ ਅਸੀਂ ਗੱਲ ਕਰਾਂਗੇ ਕਿ ਸਰਕਾਰ ਕਿਸ ਕਦਰ ਬਦਲੇਖੋਰੀ ਦੀ ਭਾਵਨਾ ਨਾਲ ਗੱਲ ਕਰ ਰਹੀ ਹੈ। ਤੇ ਹੁਣ ਜਦੋਂ ਆਪਾਂ ਗੱਲ ਕਰਨ ਤਾਂ ਅਦਾਲਤ ਵੱਲੋਂ ਜਿਹੜਾ ਫੈਸਲਾ ਸੁਣਾਇਆ ਗਿਆ ਕਿ ਉਹਨਾਂ ਦੀ ਜ਼ਮਾਨਤ ਦੀ ਅਰਜ਼ੀ ਖਾਰਜ ਕਰ ਦਿੱਤੀ ਗਈ ਹੈ। ਇਹ ਪਿਛਲੇ ਸਮੇਂ ਤੋਂ ਜਦੋਂ ਤੋਂ ਬਿਕਰਮ ਮਜੀਠੀਆ ਜੇਲ੍ਹ 'ਚ ਹੈ, ਉਦੋਂ ਤੋਂ ਲੈ ਕੇ ਹੁਣ ਤੱਕ ਦਾ ਸਭ ਤੋਂ ਵੱਡਾ ਝਟਕਾ, ਕਿਉਂਕਿ ਆਉਣ ਵਾਲੇ ਦਿਨਾਂ 'ਚ ਵੀ ਹੁਣ ਉਹਨਾਂ ਦੇ ਬਾਹਰ ਆਉਣ ਦੀ ਕੋਈ ਸੰਭਾਵਨਾ ਨਜ਼ਰ ਨਹੀਂ ਆ ਰਹੀ। ਕੇਸ ਚੱਲੇਗਾ, ਤਰੀਕਾਂ ਪੈਣਗੀਆਂ, ਵੱਖ ਵੱਖ ਮੁੱਦੇ ਹੋਣਗੇ, ਵੱਖਰਾ ਮਾਮਲਾ ਹੈ। ਪਰ ਜਿਹੜਾ ਜ਼ਮਾਨਤ ਤੇ ਆਉਣ ਦਾ ਮਾਮਲਾ ਸੀਗਾ, ਦੇਖੋ ਇਹ ਤਾਂ ਹੋ ਸਕਦਾ ਕਿ ਜਿਵੇਂ ਅੱਗੇ ਕਾਨੂੰਨ ਦਰਵਾਜ਼ੇ ਖੁੱਲ੍ਹੇ ਹੁੰਦੇ, ਸੁਪਰੀਮ ਕੋਰਟ ਦਾ ਦਰਵਾਜ਼ਾ ਖੜਖੜਾ ਸਕਦੇ ਹੈ, ਪਰ ਆਮ ਤੌਰ ਤੇ ਜੋ ਪੰਜਾਬ ਤੇ ਹਰਿਆਣਾ ਹਾਈ ਕੋਰਟ ਨੇ ਫੈਸਲਾ ਲਿਆ, ਉਹ ਅੱਗੇ ਜਾ ਕੇ ਵੀ ਉਸ ਨੂੰ ਤੋੜਨਾ ਜਾਂ ਚੁਣੌਤੀ ਦੇਣੀ ਇੰਨੀ ਸੌਖੀ ਗੱਲ ਨਹੀਂ ਹੁੰਦੀ। ਸੋ akalidal ਲਈ ਵੱਡੀ ਚੁਣੌਤੀ, ਵੱਡੀ ਮੁਸ਼ਕਲ ਜਿਹੜੀ ਇਸ ਫੈਸਲੇ ਦੇ ਨਾਲ ਖੜ੍ਹੀ ਹੋ ਗਈ ਹੈ। ਕਿਉਂ? ਕਿਉਂਕਿ ਇੱਕ ਤਾਂ akalidal ਆਪ ਸੰਕਟ ਚੋਂ ਨਿਕਲ ਰਿਹਾ। ਬਿਕਰਮ ਮਜੀਠੀਆ ਕੋਈ ਇਕੱਲਾ akalidal ਦਾ ਆਗੂ ਨਹੀਂ, ਸਗੋਂ ਆਪਾਂ ਕਹਿ ਸਕਦੇ ਹਾਂ ਕਿ ਜਿਹੜੇ akalidal ਦੇ ਪ੍ਰਧਾਨ ਹੈ sukhbirbadal, ਲੋਕ ਤਾਂ ਉਹਨਾਂ ਦੀ ਰਿਸ਼ਤੇਦਾਰੀ ਦੀਆਂ ਗੱਲਾਂ ਕਰਦੇ, ਮੈਂ ਕਹਿੰਦਾ ਰਿਸ਼ਤੇਦਾਰੀ ਦੀ ਗੱਲ ਛੱਡੋ, ਇੱਕ ਨੇਤਾ ਦੇ ਤੌਰ ਤੇ ਵੀ ਉਹ sukhbirbadal ਦੀ ਸੱਜੀ ਤੇ ਖੱਬੀ ਬਾਂਹ ਸੀ, ਇੱਕ ਦਲੇਰ ਆਗੂ। ਉਹਦਾ ਜੇਲ੍ਹ 'ਚ ਲਗਾਤਾਰ ਬੈਠੇ ਰਹਿਣਾ ਔਰ ਬਾਹਰ ਨਾ ਆ ਸਕਣਾ ਔਰ ਮੁਸ਼ਕਲਾਂ 'ਚ ਵਾਧਾ ਹੋਣਾ sukhbirbadal akalidal ਲਈ ਤੇ ਉਹਨਾਂ ਦੇ ਪਰਿਵਾਰ ਲਈ ਇੱਕ ਵੱਡਾ ਝਟਕਾ ਤਾਂ ਹੈ ਹੀ ਹੈ। ਫਾਰ ਐਗਜ਼ਾਮਪਲ, ਜਿਵੇਂ ਪੋਲੀਟੀਕਲ ਪਾਰਟੀਆਂ ਨੇ ਆਉਣ ਵਾਲੇ ਦਿਨਾਂ ਦੇਖੋ ਲੜਾਈਆਂ ਤਾਂ ਚੱਲਦੀਆਂ, ਲੜਾਈਆਂ ਲੜਨੀਆਂ ਵੀ ਪੈਂਦੀਆਂ। ਤਰਨਤਾਰਨ ਦੀ ਇਲੈਕਸ਼ਨ ਹੀ, ਬਾਈ ਇਲੈਕਸ਼ਨ ਦੀ ਆਪਾਂ ਗੱਲ ਕਰ ਲਈਏ, ਉੱਥੇ ਅਕਾਲੀ ਦਲ ਨੇ ਆਪਣਾ ਉਮੀਦਵਾਰ ਵੀ ਐਲਾਨ ਕਰ ਦਿੱਤਾ। ਹੁਣ ਜਦੋਂ ਬਿਕਰਮ ਮਜੀਠੀਆ ਨੂੰ ਐਡਾ ਵੱਡਾ ਝਟਕਾ ਲੱਗਿਆ ਤਾਂ ਸੁਭਾਵਿਕ ਹੈ ਜਿਹੜੀਆਂ ਵਿਰੋਧੀ ਧਿਰਾਂ ਇਸ ਮਾਮਲੇ ਤੇ, ਕਿਉਂਕਿ ਗੁਆਂਢ 'ਚ ਉਹਨਾਂ ਦਾ ਹਲਕਾ ਬਿਕਰਮ ਮਜੀਠੀਆ ਦਾ, ਤਾਂ ਸਵਾਲ ਉੱਠਣਗੇ ਉੱਠਣਗੇ ਔਰ ਕਈ ਤਰ੍ਹਾਂ ਦੇ ਐਲੀਗੇਸ਼ਨ ਦੇਖੋ ਵਿਰੋਧੀ ਧਿਰਾਂ ਤਾਂ ਕਿਸੇ ਨੂੰ ਬਖਸ਼ਦੀਆਂ ਨਹੀਂ, ਲਾਉਂਦੀਆਂ ਹੀ ਲਾਉਂਦੀਆਂ। ਔਰ ਖਾਸ ਤੌਰ ਤੇ ਜਦ ਮੁੱਖ ਮੰਤਰੀ ਭਗਵੰਤ ਮਾਨ ਦੀ ਗੱਲ ਕਰਦੇ ਹਾਂ ਤਾਂ ਮੁੱਖ ਮੰਤਰੀ ਭਗਵੰਤ ਮਾਨ ਤਾਂ ਜਦੋਂ ਵੀ ਮੌਕਾ ਮਿਲਦਾ ਟਿਕਾ ਕੇ ਅਕਾਲੀ ਦਲ ਤੇ ਬਿਕਰਮ ਮਜੀਠੀਆ ਨੂੰ ਸਿੱਧੇ ਤੌਰ ਤੇ ਰਗੜਾ ਲਾਉਂਦੇ ਲਾਉਂਦੇ ਆ। ਫੋਰ ਐਗਜ਼ਾਮਪਲ ਆਪਾਂ ਅੱਜ ਦੀ ਗੱਲ ਹੀ ਕਰ ਲਈਏ, ਚਮਕੌਰ ਸਾਹਿਬ ਗਏ ਮੁੱਖ ਮੰਤਰੀ ਭਗਵੰਤ ਮਾਨ, ਉਹਨਾਂ ਨੇ ਆਪਣੀ ਜਦੋਂ ਗੱਲਬਾਤ ਕੀਤੀ, ਆਪਣੇ ਜਿਹੜੇ ਅੱਗੇ ਆਏ ਸੀ ਸੁਣਨ ਵਾਲੇ ਦਰਸ਼ਕ ਕਹਿ ਲਓ, ਆਪਾਂ ਉਹਨਾਂ ਦੇ ਚਾਹਵਾਨ ਕਹਿ ਲਓ, ਪਾਰਟੀ ਦੇ ਆਗੂ ਕਹਿ ਲਓ, ਵੱਖ-ਵੱਖ ਲੋਕ ਜਿਹੜੇ ਹੈਗੇ ਆ, ਤਾਂ ਉਹਨਾਂ ਨੂੰ ਸੰਬੋਧਨ ਕਰਦਿਆਂ ਉਹਨਾਂ ਨੇ ਸਭ ਤੋਂ ਵੱਡੀ ਗੱਲ ਜਿਹੜੀ ਜ਼ੋਰਦਾਰ ਢੰਗ ਨਾਲ ਇਹੀ ਕਹੀ ਕਿ ਦੇਖੋ ਨਸ਼ਾ ਤਸਕਰੀ ਦੇ ਮਾਮਲੇ 'ਚ ਕਿੱਡਾ ਵੱਡੇ ਤੋਂ ਵੱਡਾ ਆਗੂ ਹੋਏਗਾ, ਬਖਸ਼ਿਆ ਨਹੀਂ ਜਾਏਗਾ, ਸਖਤ ਕਾਰਵਾਈ ਹੋਏਗੀ। ਔਰ ਉਹਨਾਂ ਨੇ ਸਿੱਧੇ ਤੌਰ ਤੇ ਬਿਕਰਮ ਮਜੀਠੀਆ ਵੱਲ ਇਸ਼ਾਰਾ ਕਰਦਿਆਂ ਹੋਇਆਂ ਕਿਹਾ ਕਿ ਦੇਖੋ ਉਹਨਾਂ ਨੂੰ ਹੁਣ ਜੇਲ੍ਹ ਸੁੱਟਿਆ ਗਿਆ, ਨਾਭਾ ਜੇਲ੍ਹ 'ਚ ਹੈ, ਤੇ ਕਹਿੰਦੇ ਜਿਹੜੇ ਕਹਿੰਦੇ ਸੀ ਨਸ਼ਾ ਤਸਕਰਾਂ ਦੇ ਖਿਲਾਫ ਲੜਾਈ ਲੜੀ ਜਾਵੇ, ਕਹਿੰਦੇ ਜਦੋਂ ਬਿਕਰਮ ਮਜੀਠੀਆ ਤੇ ਕਾਰਵਾਈ ਹੋਈ ਤਾਂ ਉਹਨਾਂ 'ਚ ਉਹਨਾਂ ਨਾਂ ਲਏ ਬਕਾਇਦਾ, ਉਹਨਾਂ ਨਾਂ ਲਿਆ suniljakhar ਦੇ ਜਿਹੜੇ ਭਾਜਪਾ ਦੇ ਪ੍ਰਧਾਨ ਹੈ, sukhbirbadal akalidal ਦੇ ਪ੍ਰਧਾਨ ਹੈ, ਉਹ ਤਾਂ ਖੈਰ ਹੈ ਹੀ ਹੈ, ਤੇ congress ਪਾਰਟੀ ਦੇ ਕਹਿ ਲਓ ਜਾਂ ਪੰਜਾਬ ਵਿਧਾਨ ਸਭਾ ਵਿਰੋਧੀ ਧਿਰ ਦੇ ਆਗੂ ਕਹਿ ਲਓ partapbajwa, ਉਹਨਾਂ ਦਾ ਨਾਂ ਵੀ ਉਹਨਾਂ ਨੇ ਲਿਆ ਕਿ ਇਹਨਾਂ ਸਾਰੇ ਆਗੂਆਂ ਨੇ ਜਿਹੜੇ ਕਹਿੰਦੇ ਸੀ ਕਿ ਨਸ਼ਾ ਤਸਕਰੀ ਦੇ ਖਿਲਾਫ ਲੜਾਈ ਲੜਨੀ ਚਾਹੀਦੀ ਹੈ, ਤੇ ਜਦੋਂ ਕਹਿੰਦੇ ਬਿਕਰਮ ਮਜੀਠੀਆ ਨੂੰ ਜੇਲ੍ਹ 'ਚ ਪਾਇਆ ਤੇ ਇਹਨਾਂ ਨੇ ਮਗਰਮੱਛ ਦੇ ਹੰਝੂ ਵਹਾਏ, ਜਾਣੀ ਉਸਦੇ ਨਾਲ ਆ ਕੇ ਖੜੇ ਹੋਏ, ਪਰ ਕਹਿੰਦੇ ਵੀ ਅਸੀਂ ਬਖਸ਼ਾਂਗੇ ਨਹੀਂ ਜਿਨ੍ਹਾਂ ਨੇ ਪੰਜਾਬ ਨੂੰ ਬਰਬਾਦ ਕੀਤਾ। ਨਸ਼ੇ ਦੀ ਗੱਲ ਕਰਦੇ ਹਾਂ, ਚਿੱਟੇ ਦੀ ਗੱਲ ਕਰਦੇ ਹਾਂ, ਮੁੱਖ ਮੰਤਰੀ ਭਗਵੰਤ ਮਾਨ ਦੇ ਮੂੰਹ ਤੇ ਜੇ ਕੋਈ ਪਹਿਲਾ ਸ਼ਬਦ, ਪਹਿਲਾ ਨਾਂ ਆਉਂਦਾ ਹੈ ਤਾਂ ਮੈਨੂੰ ਨਹੀਂ ਲੱਗਦਾ ਕਿ ਕਿਸੇ ਸਭਾ 'ਚ ਕਿਸੇ ਭਾਸ਼ਣ 'ਚ ਉਹਨਾਂ ਨੇ ਇਹਨਾਂ ਦਾ ਜ਼ਿਕਰ ਨਾ ਕੀਤਾ ਹੋਵੇ ਬਿਕਰਮ ਮਜੀਠੀਆ ਦਾ। ਸੋ ਇਸ ਤਰ੍ਹਾਂ ਦੀ ਸਥਿਤੀ ਬਣੀ ਵੀ ਹੈ। ਇੱਕ ਪਾਸੇ aamadmiparty ਜਦੋਂ ਨਸ਼ਿਆਂ ਵਿਰੁੱਧ ਅੰਦੋਲਨ ਚਲਾ ਰਹੀ ਹੈ, ਲੜਾਈ ਲੜ ਰਹੀ ਹੈ, ਯੁੱਧ ਦੀਆਂ ਗੱਲਾਂ ਕਰ ਰਹੇ ਹੈ, ਤਾਂ ਉੱਥੇ ਸਿੱਧੇ ਤੌਰ ਤੇ ਜਦੋਂ ਅਕਾਲੀ ਦਲ ਨੂੰ ਨਿਸ਼ਾਨੇ ਤੇ ਲੈਂਦੇ ਆ ਤਾਂ ਉਚੇਚੇ ਤੌਰ ਤੇ ਜਿਹੜਾ ਅਕਾਲੀ ਦਲ ਦਾ ਆਗੂ ਬਿਕਰਮ ਮਜੀਠੀਆ, ਉਹਦਾ ਨਾਂ ਸਪਸ਼ਟ ਤੌਰ ਤੇ ਲਿਆ ਜਾਂਦਾ ਔਰ ਜੋੜਿਆ ਜਾਂਦਾ ਚਿੱਟੇ ਨਾਲ, ਨਸ਼ਾ ਤਸਕਰੀ ਨਾਲ। ਜੋ ਕੁਝ ਆਪ ਵੱਲੋਂ ਕਿਹਾ ਜਾ ਸਕਦਾ ਉਹ ਕਿਹਾ ਜਾਂਦਾ ਹੈ। ਸੋ ਦੂਹਰੀ ਮੁਸ਼ਕਲ ਹੋ ਗਈ, ਇੱਕ ਤਾਂ ਕਾਨੂੰਨ ਮੁਸ਼ਕਲ ਤਾਂ ਹੈ ਹੀ ਹੈ ਕਿ ਜ਼ਮਾਨਤ ਨਹੀਂ ਮਿਲੀ, ਜਿੱਦਾਂ ਆਪਾਂ ਜ਼ਿਕਰ ਕਰ ਰਹੇ ਹਾਂ, ਜ਼ਮਾਨਤ ਜਿਹੜੀ ਉਹਦੇ ਤੋਂ ਇਨਕਾਰ ਹੋ ਗਿਆ, ਰੱਦ ਹੋ ਗਈ ਕਹਿ ਲਓ।
ਔਰ ਅਗਲੇ ਦਿਨਾਂ 'ਚ ਜੇਲ੍ਹ 'ਚ ਰਹਿਣਾ ਹੋਏਗਾ। ਦੂਜੇ ਪਾਸੇ ਪੋਲੀਟੀਕਲ ਲੜਾਈ ਜਿਹੜੀ ਬਾਹਰ ਲੜੀ ਜਾਣੀ ਹੈ ਅਕਾਲੀ ਦਲ ਨੂੰ, ਉਹਦੀ ਵੱਡੀ ਚੁਣੌਤੀ ਦਾ ਉਹਦਾ ਆਪਾਂ ਵੱਖਰਾ ਮੁੱਦੇ ਤੇ ਮੌਕਾ ਮਿਲਿਆ ਗੱਲ ਕਰਾਂਗੇ ਕਿ ਅਕਾਲੀ ਦਲ ਦੇ ਅੰਦਰੋਂ ਤੇ ਅਕਾਲੀ ਦਲ ਦੇ ਬਾਹਰੋਂ ਜਿਹੜੇ ਅਕਾਲੀ ਸਫਾਂ 'ਚ ਲੜਾਈ ਪਈ ਹੈ, ਕਲੇਸ਼ ਪਿਆ, ਉਹਦਾ ਵੱਖਰਾ ਮੁੱਦਾ ਹੈ। ਪਰ ਵਿਰੋਧੀ ਪਾਰਟੀਆਂ ਦੇ ਤੌਰ ਤੇ ਜੇ ਆਪਾਂ ਗੱਲ ਕਰੀਏ ਤਾਂ aamadmiparty ਜਿਹੜੇ ਸੱਤਾ 'ਚ ਹੈ, ਉਹ ਇੱਕ ਵੱਡੀ ਲੜਾਈ ਦਾ ਸਾਹਮਣਾ ਵੀ ਅਕਾਲੀ ਦਲ ਨੂੰ ਚੁਣੌਤੀ ਦਾ ਸਾਹਮਣਾ ਕਰਨਾ ਪਏਗਾ। ਕੋਈ ਹਰ ਸਭਾ 'ਚ ਹਰ ਮਾਮਲੇ 'ਚ ਮੁੱਖ ਮੰਤਰੀ ਭਗਵੰਤ ਮਾਨ ਬਿਕਰਮ ਮਜੀਠੀਆ ਦਾ ਬਾਰੇ 'ਚ, ਨਸ਼ਾ ਤਸਕਰਾਂ ਦੇ ਬਾਰੇ 'ਚ ਜ਼ਿਕਰ ਕਰਦੇ ਹੀ ਕਰਦੇ ਹੈ। ਤੇ ਜੇ ਕਦੇ ਇੱਦਾਂ ਦੀ ਲੜਾਈ ਤਰਨਤਾਰਨ ਦੇ ਵਿੱਚ ਵੀ ਜਾ ਕੇ ਬਣੀ ਰਹੀ ਤਾਂ ਲੱਗਦਾ ਕਿ ਬਹੁਤ ਮੁਸ਼ਕਲ ਸਥਿਤੀ 'ਚੋਂ ਨਿਕਲਣਾ ਪਏਗਾ ਤਰਨਤਾਰਨ ਦੀ ਉਪ ਚੋਣ ਲਈ। ਤੇ ਸਮੁੱਚੇ ਤੌਰ ਤੇ ਵੀ ਲੜਾਈ ਵਾਲੀ ਗੱਲ ਹੈ ਹੀ ਹੈ। ਬੇਸ਼ੱਕ ਸੁਖਬੀਰ ਬਾਦਲ ਹੋਣੀ ਕਹਿ ਰਹੇ ਕਿ ਅਸੀਂ ਡਟ ਕੇ ਜਿਹੜੀਆਂ aamadmiparty ਦੀਆਂ ਨੀਤੀਆਂ ਉਹਨਾਂ ਦੇ ਖਿਲਾਫ ਲੜਾਈ ਲੜਾਂਗੇ, ਲੈਂਡ ਪੂਲਿੰਗ ਦੇ ਮਾਮਲੇ ਤੇ ਦੂਜੇ ਮੁੱਦਿਆਂ ਤੇ ਉਹ ਜ਼ਿਕਰ ਕਰਦੇ ਆ। ਪਰ ਕਿਹਾ ਜਾ ਸਕਦਾ ਬੀਇੰਗ ਏ ਜਰਨਲਿਸਟ ਕਿ ਜਦੋਂ ਬਿਕਰਮ ਮਜੀਠੀਆ ਦੀ ਜ਼ਮਾਨਤ ਦੀ ਅਰਜ਼ੀ ਰੱਦ ਹੋਈ ਹੈ ਤਾਂ ਇਹਦੇ ਨਾਲ ਜਿਹੜੀਆਂ ਮੁਸ਼ਕਲਾਂ ਹੈਗੀਆਂ ਅਕਾਲੀ ਦਲ ਦੀਆਂ ਕਈ ਗੁਣਾ ਵਧੇਰੇ ਵਧਦੀਆਂ ਨਜ਼ਰ ਆ ਰਹੀਆਂ। ਜੀ।
ਜੀ, ਸੋ ਦੂਜੇ ਪਾਸੇ ਗੱਲ ਕਰਾਂਗੇ ਜੀ, ਉਹਨਾਂ ਦੀ ਪਤਨੀ ਨੂੰ ਵੀ ਵਿਜੀਲੈਂਸ ਵੱਲੋਂ ਸੰਮਨ ਕਰ ਦਿੱਤੇ ਗਏ ਨੇ ਜੀ।
ਬਿਲਕੁਲ, ਹਾਲਾਂਕਿ ਉਹਨਾਂ ਦਾ ਕਹਿਣਾ ਕਿ ਮੇਰਾ ਇਹਨਾਂ ਮਾਮਲਿਆਂ ਨਾਲ ਜੋ ਕੇਸ ਚੱਲ ਰਿਹਾ ਕੋਈ ਲੈਣਾ ਦੇਣਾ ਨਹੀਂ, ਪਰ ਆਪ ਵਾਲੇ ਵੀ ਕਹਿ ਰਹੇ ਆ ਤੇ ਉਹਨਾਂ ਦੇ ਵਕੀਲ ਵੀ ਕਹਿ ਰਹੇ ਆ, ਕਿਉਂਕਿ ਬਿਕਰਮ ਮਜੀਠੀਆ ਦਾ ਜਦੋਂ ਜਾਇਦਾਦ ਸਾਧਨਾਂ ਤੋਂ ਵਧੇਰੇ ਕਿਸ ਤਰ੍ਹਾਂ ਇਕੱਠੀ ਕੀਤੀ, ਕਿੱਦਾਂ ਬਣਾਈ ਗਈ, ਤਾਂ ਸੁਭਾਵਿਕ ਹੈ ਕਿ ਉਹਨਾਂ ਦਾ ਨਾਮ ਵੀ ਵਿੱਚ ਆਏਗਾ ਆਏਗਾ। ਸੋ ਅਗਲੀ ਜਿਹੜੀ ਹੈਗੀ ਹੈ ਆਉਣ ਵਾਲੀ ਅਗਲੀ ਨੈਕਸਟ ਜਿਹੜੀ ਹੈਗੀ ਹੈ ਛੱਬੀ ਅਗਲੇ ਮਹੀਨੇ ਦੀ ਤਰੀਕ ਪਈ ਹੈ। ਪੰਜਾਬ ਸਰਕਾਰ ਨੂੰ ਵੀ ਨੋਟਿਸ ਹੋਇਆ, ਜੋ ਕੁਝ ਕਿਹਾ ਗਿਆ ਅੱਜ ਅਦਾਲਤ ਦੇ ਅੰਦਰ ਕਿ ਵੀ ਮੈਨੂੰ ਖਾਮਖਾਹ ਪਰੇਸ਼ਾਨ ਕੀਤਾ ਜਾ ਰਿਹਾ, ਉਹਦਾ ਜਵਾਬ ਲਿਆ ਜਾਏਗਾ ਕਿ ਕਿਉਂ ਨੋਟਿਸ ਜਾਰੀ ਹੋਇਆ, ਦੇਖਿਆ ਜਾਏਗਾ। ਸੋ ਮੁਸ਼ਕਲਾਂ ਜਿੱਦਾਂ ਆਪਾਂ ਪਹਿਲਾਂ ਹੀ ਜ਼ਿਕਰ ਕਰ ਰਹੇ ਹਾਂ ਕਿ ਪਰਿਵਾਰਕ ਤੌਰ ਤੇ ਵੀ ਔਰ ਅਕਾਲੀ ਦਲ ਦੇ ਸਮੁੱਚੇ ਤੌਰ ਤੇ ਵੀ ਵਧਦੀਆਂ ਨਜ਼ਰ ਆ ਰਹੀਆਂ। ਪਾਰਟੀ ਦੇ ਅੰਦਰ ਤੇ ਬਾਹਰ ਇੱਕ ਵੱਡੇ ਸੰਕਟ ਦਾ ਸਾਹਮਣਾ ਕਰਨਾ ਪੈ ਰਿਹਾ ਇਸ ਵੇਲੇ ਅਕਾਲੀ ਦਲ ਨੂੰ, ਇਹਦੇ ਬਾਰੇ ਕੋਈ ਦੋ ਰਾਏ ਨਹੀਂ। ਜੀ।
ਜੀ, ਸੋ ਦੂਜੇ ਪਾਸੇ ਮਨੀਸ਼ ਸਿਸੋਦੀਆ ਜੋ ਕਿ aamadmiparty ਦੇ ਇੱਕ ਵੱਡੇ ਲੀਡਰ ਨੇ ਤੇ ਉਹਨਾਂ ਵੱਲੋਂ ਇੱਕ ਬਿਆਨ ਦਿੱਤਾ ਜਾਂਦਾ ਹੈ। ਉਹਨਾਂ ਦਾ ਕਹਿਣਾ ਹੈ ਕਿ ਦੋ ਹਜ਼ਾਰ ਸਤਾਈ ਦੇ ਵਿੱਚ ਚੋਣ ਜਿੱਤਣ ਲਈ ਸਾਨੂੰ ਜੋ ਵੀ ਕੁਝ ਕਰਨਾ ਪਿਆ ਅਸੀਂ ਕਰਾਂਗੇ। ਤੇ ਉੱਥੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਤੇ ਮੰਤਰੀ ਅਮਨ ਅਰੋੜਾ ਬੈਠੇ ਹੋਏ ਸੀ ਤੇ ਅੱਜ ਅਮਨ ਅਰੋੜਾ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਜਾਂਦੀ ਹੈ ਤਾਂ ਉਹਨਾਂ ਦਾ ਇੱਕ ਵੱਡਾ ਬਿਆਨ ਸਾਹਮਣੇ ਆਇਆ। ਉਹਨਾਂ ਨੇ ਪੱਲਾ ਝਾੜਤਾ। ਉਹਨਾਂ ਨੇ ਕਿਹਾ ਕਿ ਜੋ ਸਿਸੋਦੀਆ ਸਾਹਿਬ ਨੇ ਬਿਆਨ ਦਿੱਤਾ ਹੈ ਉਹ ਉਹਨਾਂ ਦਾ ਨਿੱਜੀ ਬਿਆਨ ਹੈ, ਪਾਰਟੀ ਦਾ ਇਸ ਦੇ ਨਾਲ ਕੋਈ ਲੇਗਾ ਦੇਗਾ ਨਹੀਂ ਜੀ।
ਦੇਖੋ, ਬਿਲਕੁਲ ਜਿਹੜਾ ਜਦੋਂ ਆਪਾਂ aamadmiparty ਦੇ ਪ੍ਰਧਾਨ ਦੀ ਗੱਲ ਕਰਦੇ ਹਾਂ ਅਮਨ ਅਰੋੜਾ ਦੀ, ਜਦੋਂ ਉਹਨਾਂ ਨੇ ਕਹਿਤਾ ਪੰਜਾਬ ਤਾਂ ਇਸ ਤੋਂ ਉੱਪਰ ਕੋਈ ਪੋਲੀਟੀਕਲ ਜਿਹੜੀ ਹੈਗੀ ਕਮਿਟਮੈਂਟ ਜਿਹੜੀ ਬਿਆਨ ਹੋ ਨਹੀਂ ਸਕਦਾ। ਸੋ ਮਨੀਸ਼ ਸਿਸੋਦੀਆ ਨੇ ਜੋ ਕਿਹਾ ਸਾਫ਼ ਤੌਰ ਤੇ aamadmiparty ਨੇ ਪੱਲਾ ਝਾੜ ਲਿਆ। ਪਰ ਮਨੀਸ਼ ਸਿਸੋਦੀਆ ਇੱਕ ਜ਼ਿੰਮੇਵਾਰ ਆਗੂ ਹੈ, ਜੇ aamadmiparty ਦਾ ਆਪਾਂ ਜ਼ਿਕਰ ਕਰੀਏ, ਦਿੱਲੀ 'ਚ ਤਾਂ ਉਹ ਸੱਤਾ 'ਚ ਰਹੇ ਹੀ ਰਹੇ ਹੈ, ਪਰ ਜੇ ਪੰਜਾਬ ਦੀ ਵੀ ਆਪਾਂ ਗੱਲ ਕਰੀਏ ਤਾਂ ਦੇਖੋ ਉਹ ਗੱਲ ਕਰਦੇ ਆ ਸਿੱਖਿਆ ਸਿਸਟਮ ਨੂੰ ਸੁਧਾਰਨ ਦੀ, ਹੈਲਥ ਸਿਸਟਮ ਨੂੰ ਸੁਧਾਰਨ ਦੀ। ਕਈ ਅਜਿਹੇ ਅਹਿਮ ਮੌਕੇ ਹੁੰਦੇ ਆ ਜਦੋਂ ਮਨੀਸ਼ ਸਿਸੋਦੀਆ ਮੁੱਖ ਮੰਤਰੀ ਭਗਵੰਤ ਮਾਨ ਦੇ ਨਾਲ ਹੁੰਦੇ ਆ, ਵਿਚਰਦੇ ਆ, ਪਾਰਟੀ ਦੀ ਮਜ਼ਬੂਤੀ ਲਈ, ਸਰਕਾਰ ਨੂੰ ਸਲਾਹ ਦੇਣ ਦੇ ਲਈ ਇੱਕ ਅਹਿਮ ਭੂਮਿਕਾ ਨਿਭਾ ਰਿਹਾ। ਅਜਿਹੇ ਮੌਕੇ ਤੇ ਮਨੀਸ਼ ਸਿਸੋਦੀਆ ਦਾ ਇਸ ਤਰ੍ਹਾਂ ਦਾ ਬਿਆਨ ਆਉਣਾ ਕਿ ਜੋ ਮਰਜ਼ੀ ਹੋਏ ਆਪਾਂ ਸੱਤਾ 'ਚ ਆਉਣੇ ਚਾਹੀਦੇ ਹਾਂ, ਉਹ ਜਿਹੜੀ ਵੀਡੀਓ ਵਾਇਰਲ ਹੋਈ ਵਿਰੋਧੀ ਧਿਰਾਂ ਵੱਲੋਂ ਕਾਫੀ ਉਸ ਨੂੰ ਜਿਹੜਾ ਉਛਾਲਿਆ ਗਿਆ ਵੱਖ ਵੱਖ ਪਲੇਟਫਾਰਮਾਂ ਤੇ, ਸੋਸ਼ਲ ਮੀਡੀਆ ਤੇ ਬੜੀ ਘੁੰਮੀ, ਕਮੈਂਟਸ ਵੀ ਆਏ ਹੈ। ਉਸ ਮੁੱਦੇ ਨੂੰ ਲੈ ਕੇ ਲੱਗਦਾ ਕਿ ਆਪ ਨੂੰ ਕਾਫੀ ਮੁਸ਼ਕਲ ਦਾ ਸਾਹਮਣਾ ਕਰਨਾ ਪੈ ਰਿਹਾ ਸੀ, ਇਸੇ ਕਰਕੇ ਜਿਹੜਾ ਹੈਗਾ ਅਮਨ ਅਰੋੜਾ ਨੇ ਉਹਦੇ ਤੋਂ ਪੱਲਾ ਝਾੜਿਆ। ਪਰ ਪੱਲਾ ਇਕੱਲੇ ਨਿੱਜੀ ਬਿਆਨ ਤੋਂ ਨਹੀਂ ਝਾੜਿਆ ਗਿਆ, ਕਿਧਰੇ ਮਨੀਸ਼ ਸਿਸੋਦੀਆ ਦੀ ਸ਼ਾਖ ਨੂੰ ਵੀ ਵੱਡਾ ਧੱਕਾ ਝਟਕਾ ਲੱਗਦਾ ਨਜ਼ਰ ਆ ਰਿਹਾ ਸਥਿਤੀ ਦੇ ਦੌਰਾਨ। ਜੀ
ਜੀ। ਸੋ ਦੂਜੇ ਪਾਸੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਅੱਜ ਮੁੜ ਤੋਂ ਵਿਰੋਧੀਆਂ ਦੇ ਉੱਤੇ ਨਿਸ਼ਾਨੇ ਗਏ ਸਾਧੇ ਗਏ ਨੇ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਕਹਿਣਾ ਹੈ ਕਿ akalidal ਦੇ ਵਿੱਚ ਵੀ ਕਾਫੀ ਧੜੇ ਬਣ ਗਏ ਤੇ ਮੈਂ ਕਿਹੜੇ ਧੜੇ ਨੂੰ ਮੰਨਾਂ ਜੀ?
ਬਿਲਕੁਲ, ਚਮਕੌਰ ਸਾਹਿਬ ਦਾ ਆਪਾਂ ਜ਼ਿਕਰ ਕਰਕੇ ਹਟੇ ਹਾਂ। ਮੁੱਖ ਮੰਤਰੀ ਭਗਵੰਤ ਮਾਨ ਚਮਕੌਰ ਸਾਹਿਬ ਗਏ ਸੀ, ਉਹਨਾਂ ਨੇ ਇੱਕ ਬੜਾ ਮਾਡਰਨ ਕਿਸਮ ਦੇ ਹਸਪਤਾਲ ਦਾ ਉਦਘਾਟਨ ਵੀ ਕੀਤਾ। ਚਮਕੌਰ ਸਾਹਿਬ ਦੀ ਜਿਹੜੀ ਧਰਤੀ ਹੈ, ਪਵਿੱਤਰ ਧਰਤੀ, ਉਹਨੂੰ ਨਤਮਸਤਕ ਹੋਏ, ਗੁਰੂ ਗੋਬਿੰਦ ਸਿੰਘ ਜੀ ਉਹਨਾਂ ਦੀਆਂ ਯਾਦਾਂ ਨੂੰ ਚੇਤੇ ਕੀਤਾ ਔਰ ਬੜੇ ਭਾਵੁਕ ਅੰਦਾਜ਼ 'ਚ ਉਹਨਾਂ ਨੇ ਗੱਲਬਾਤ ਕੀਤੀ। ਉੱਥੋਂ ਦੇ ਲੋਕਾਂ ਦੀ ਸ਼ਲਾਘਾ ਕਰਦਾ ਚਮਕੌਰ ਸਾਹਿਬ ਨੂੰ ਥਾਪੜਾ ਦਿੰਦਾ ਲੋਕਾਂ ਨੂੰ ਉਹਨੇ ਕਹੀ, ਦੇਖੋ ਆਪਾਂ ਅਕਸਰ ਕਹਿੰਦੇ ਹਾਂ ਕਿ ਮੁੱਖ ਮੰਤਰੀ ਭਗਵੰਤ ਮਾਨ ਦਾ ਇੱਕ ਅੰਦਾਜ਼ ਆ ਗੱਲ ਕਹਿਣ ਦਾ। ਕੀ ਕਿਹਾ ਉਹਨਾਂ ਨੇ? ਕਹਿੰਦੇ ਦੇਖੋ ਜੀ, ਜਿਹੜੇ ਹਲਕੇ ਦੇ ਵਿਧਾਇਕ ਆ ਉਹਨਾਂ ਨੇ ਮੈਨੂੰ ਮੰਗ ਪੱਤਰ ਦਿੱਤਾ ਕਿ ਸਾਡੀਆਂ ਚਮਕੌਰ ਸਾਹਿਬ ਦੀਆਂ ਮੰਗਾਂ ਹੈਗੀਆਂ ਪੂਰੀਆਂ ਕੀਤੀਆਂ ਜਾਣ। ਕਹਿੰਦੇ ਤੁਹਾਡਾ ਹਲਕਾ ਜਿਹੜਾ ਹੈਗਾ ਇਹ ਮੰਗ ਪੱਤਰ ਨਹੀਂ, ਇਹ ਤਾਂ ਹੱਕ ਪੱਤਰ ਹੋਣਾ ਚਾਹੀਦਾ। ਕਹਿੰਦਾ ਤੁਹਾਡੀ ਧਰਤੀ ਇੰਨੀ ਪਵਿੱਤਰ ਹੈ, ਮੰਗ ਪੱਤਰ ਕਿਉਂ ਆਖਦੇ ਹੋ, ਹੱਕ ਪੱਤਰ ਕਹੋ, ਤੁਹਾਡਾ ਤਾਂ ਅਧਿਕਾਰ ਹੈ ਚਮਕੌਰ ਸਾਹਿਬ ਵਾਲਿਓ, ਜੋ ਤੁਸੀਂ ਮੰਗੋਗੇ ਉਸ ਤੋਂ ਵੱਧ ਦਿੱਤਾ ਜਾਏਗਾ। ਸੋ ਇੱਕ ਤਾਂ ਉਹਨਾਂ ਨੂੰ ਵੱਡਾ ਥਾਪੜਾ ਦਿੱਤਾ ਚਮਕੌਰ ਸਾਹਿਬ ਵਾਲਿਆਂ ਨੂੰ, ਪਵਿੱਤਰ ਧਰਤੀ ਹੈ, ਗੁਰੂ ਗੋਬਿੰਦ ਸਿੰਘ ਦੀ ਯਾਦ ਜਿਹੜੀ ਹੈਗੀ ਆ ਉਹਦੇ ਨਾਲ ਜੁੜੀ ਵੀ ਹੈ, ਇੱਕ ਵੱਡਾ ਪਵਿੱਤਰ ਸਥਾਨ ਹੈ, ਉਹਦਾ ਜ਼ਿਕਰ ਕਰਦੇ ਹਾਂ। ਪਰ ਨਾਲ ਜਿੱਦਾਂ ਪੋਲੀਟੀਕਲ ਤੌਰ 'ਤੇ ਹਮੇਸ਼ਾ ਉਹ ਜ਼ਿਕਰ ਕਰਦੇ ਆ, ਉਹਨਾਂ ਨੇ ਜਦੋਂ ਗੱਲਬਾਤ ਹੁੰਦੀ ਹੈ ਤਾਂ ਆਖਿਰਕਾਰ ਉਹਨਾਂ ਨੇ ਜਿਹੜਾ ਹੈ ਇਸ ਮਾਮਲੇ 'ਤੇ ਆਉਣਾ ਹੀ ਹੁੰਦਾ। ਉਹਨਾਂ ਨੇ ਕਿਹਾ ਕਿ ਦੇਖੋ ਜਿਹੜੀਆਂ ਪੰਜਾਬ ਦੀਆਂ ਵਿਰੋਧੀ ਧਿਰਾਂ ਉਹ ਕਿਸ ਕਦਰ, ਕਹਿੰਦੇ ਅਸੀਂ ਤਾਂ ਲੜਦੇ ਹਾਂ ਪੰਜਾਬ ਦੇ ਭਲੇ ਲਈ, ਜਾਂ ਮੈਂ ਕਹਿੰਦੇ ਅਸੀਂ ਪੰਜਾਬ ਦੇ ਭਲੇ ਦੀ ਗੱਲ ਕਰਦੇ ਹਾਂ, ਪੰਜਾਬ ਨੂੰ ਬਿਹਤਰ ਕਿਵੇਂ ਬਣਾਉਣਾ। ਕਹਿੰਦੇ ਦੂਜੀਆਂ ਜਿਹੜੀਆਂ ਪਾਰਟੀਆਂ ਹੈਗੀਆਂ ਉਹ ਲੜਦੀਆਂ ਕਿ ਸੱਤਾ ਹਾਸਲ ਕਿਵੇਂ ਕਰਨੀ ਹੈ, ਉਹਨਾਂ ਦੀ ਲੜਾਈ ਸੱਤਾ ਹਾਸਲ ਕਰਨ ਦੀ ਹੈ। ਜਿੱਦਾਂ ਤੁਸੀਂ ਕਿਹਾ akalidal ਦਾ ਜ਼ਿਕਰ ਕੀਤਾ ਉਹਨਾਂ ਨੇ, ਕਹਿੰਦੇ ਦੇਖੋ akalidal ਦੋ ਹੋ ਗਏ, ਦੋ ਤੋਂ ਚਾਰ ਹੋ ਗਏ, ਕਹਿੰਦੇ ਅਜੇ ਹੋਰ ਦੋ ਚਾਰ ਟੋਟੇ ਹੋਣਗੇ। ਸੋ akalidal ਦਾ ਮੁੱਖ ਮੰਤਰੀ ਭਗਵੰਤ ਮਾਨ ਨੇ ਜਿਹੜਾ ਵਖਰੇਵੇਂ ਆ ਉਹਨਾਂ ਦੇ ਫੁੱਟ ਆ, ਉਹਨਾਂ ਦਾ ਮਜ਼ਾਕ ਉਡਾਇਆ ਇਸ ਗੱਲ ਦਾ ਕਿ ਦੋ ਨਹੀਂ ਚਾਰ ਹੋਣਗੇ, ਅੱਗੇ ਹੋਰ ਵੀ ਹੋਣਗੇ। ਤੇ ਫਿਰ ਸੁਖਬੀਰ ਬਾਦਲ ਦਾ ਵੀ ਆਪਣੇ ਅੰਦਾਜ਼ 'ਚ ਉਹਨਾਂ ਨੇ ਬਕਾਇਦਾ ਉਹਨਾਂ ਦੀ ਭਾਸ਼ਾ ਅਨੁਸਾਰ ਉਹਨਾਂ ਨੇ ਜ਼ਿਕਰ ਕਰਕੇ ਕਿਹਾ ਕਿ ਸੁਖਬੀਰ ਬਾਦਲ ਹੁਣੀ ਕਿਹੜੀਆਂ ਗੱਲਾਂ ਦਾ ਜ਼ਿਕਰ ਕਰਦੇ ਆ ਕਿ ਪੰਜਾਬ ਜਦੋਂ ਪ੍ਰਕਾਸ਼ ਸਿੰਘ ਬਾਦਲ ਦੀ ਸਰਕਾਰ ਸੀ ਕਿਹੜੀਆਂ ਪ੍ਰਾਪਤੀਆਂ ਕਿੱਦਾਂ ਬੋਲਦੇ ਆ। ਲੋਕ ਖੈਰ ਉਸ ਨੂੰ ਕਾਫੀ ਉਹਨਾਂ ਦੇ ਗੱਲ ਕਹਿਣ ਦੇ ਅੰਦਾਜ਼ ਨੂੰ ਵੀ ਇੰਜੋਏ ਕਰਦੇ ਆ, ਤਾੜੀਆਂ ਵੀ ਮਾਰਦੇ ਆ। ਪਰ ਕਿਹਾ ਜਾ ਸਕਦਾ ਕਿ ਅਕਾਲੀ ਦਲ ਤੇ ਟਿਕਾ ਕੇ ਨਿਸ਼ਾਨੇ ਲਾਏ ਆ ਮੁੱਖ ਮੰਤਰੀ ਭਗਵੰਤ ਮਾਨ ਨੇ ਕਿ ਕਿਸ ਕਦਰ ਜਿਹੜਾ ਹੈਗਾ ਸੁਖਬੀਰ ਬਾਦਲ ਪ੍ਰਾਪਤੀਆਂ ਦੀ ਗੱਲ ਕਰਦੇ ਆ ਤੇ ਕਿਹੜੀਆਂ ਪ੍ਰਾਪਤੀਆਂ ਦਾ ਜ਼ਿਕਰ ਕਰਦੇ ਆ। ਇੱਦਾਂ ਹੀ congress ਦੀ ਗੱਲ ਕੀਤੀ ਹੈ, congress ਬਾਰੇ ਵੀ ਉਹਨਾਂ ਨੇ ਕਿਹਾ ਕਿ ਇਹ ਤਾਂ ਦੇਖੋ ਜੀ, ਕਹਿੰਦੇ ਹੋਰ ਤਾਂ ਕਿਤੇ ਮੀਟਿੰਗਾਂ ਲੜਦੇ ਆ ਤਾਂ ਕਹਿੰਦੇ ਸਟੇਜ ਤੇ ਕੁਰਸੀ ਲੈਣ ਪਿੱਛੇ ਹੀ ਲੜ ਪੈਂਦੇ ਆ ਕਿ ਮੈਂ ਆਹ ਕੁਰਸੀ ਲੈਣੀ ਆ, ਆਹ ਕੁਰਸੀ ਨਹੀਂ ਲੈਣੀ। ਜਾਣੀ ਫੁੱਟ ਦਾ ਉਹਨਾਂ ਨੇ ਕਿਹਾ ਕਿ congress ਜਿਹੜੀ ਮੁੱਖ ਵਿਰੋਧੀ ਧਿਰ ਹੈ ਕਿਸ ਕਦਰ ਫੁੱਟ ਦਾ ਸ਼ਿਕਾਰ ਹੋਈ ਵੀ ਹੈ। ਇੱਦਾਂ ਹੀ ਉਹਨਾਂ ਨੇ ਭਾਜਪਾ ਦੀ ਗੱਲ ਕੀਤੀ ਹੈ ਕਿ ਭਾਜਪਾ ਜਿਹੜੀ ਹੈਗੀ ਹੈ ਕਿਸ ਤਰ੍ਹਾਂ ਪੰਜਾਬ ਵਿਰੋਧੀ ਪੰਜਾਬ ਵਿਰੋਧੀ ਫੈਸਲੇ ਲੈਂਦੇ ਆ, ਪੰਜਾਬ ਵਿਰੋਧੀ ਗੱਲਾਂ ਕਰਦੇ ਆ। ਉਹਨਾਂ ਨੇ ਵੱਡੀ ਗਿਣਤੀ ਜਿਹੜੀਆਂ ਬੀਬੀਆਂ ਉੱਥੇ ਆਈਆਂ ਸੀ, ਦੇਖੋ ਜਿੱਦਾਂ ਮੈਂ ਕਿਹਾ ਕਹਿਣ ਦਾ ਇੱਕ ਅੰਦਾਜ਼ ਹੁੰਦਾ, ਕਹਿੰਦੇ ਤੁਸੀਂ ਸਾਡੇ ਪ੍ਰੋਗਰਾਮਾਂ 'ਚ ਵੱਧ ਚੜ੍ਹ ਕੇ ਆਉਂਦੇ ਹੋ, ਧੰਨਵਾਦ, ਆਓ ਇਹਨਾਂ ਪ੍ਰੋਗਰਾਮਾਂ 'ਚ ਆ ਕੇ ਤੁਹਾਨੂੰ ਸੁਣਨਾ ਚਾਹੀਦਾ। ਕਹਿੰਦੇ ਤੁਸੀਂ ਪਹਿਲਾਂ ਦੂਜੇ ਪ੍ਰੋਗਰਾਮਾਂ 'ਚ ਵੀ ਜਾਂਦੇ ਰਹੇ ਹੋਵੋਗੇ, ਠੀਕ ਆ, ਉਦੋਂ ਜਾਂਦੇ ਰਹੇ ਸੀ, ਕੋਈ ਗੱਲ ਨਹੀਂ ਸੀ, ਪਰ ਹੁਣ ਤਾਂ ਕਹਿੰਦਾ ਮੁੱਕ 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 ਗਏ ਹੋ ਜਿਹੜੇ ਹੈਗੇ, ਉੱਧਰ ਸਮਾਂ ਵਿਅਰਥ ਕਰਨ ਦੀ ਲੋੜ ਨਹੀਂ, ਉੱਧਰ ਜਾਣ ਦੀ ਲੋੜ ਨਹੀਂ। ਚਮਕੌਰ ਸਾਹਿਬ ਵਾਲਿਆਂ ਨੇ ਵੀ ਕਿਹਾ ਉਹਨਾਂ ਨੇ, ਕਹਿੰਦੇ ਮੈਂ ਇਹ ਨਹੀਂ ਕਹਿੰਦਾ ਕਿ ਤੁਸੀਂ ਦੂਜਿਆਂ ਨੂੰ ਵੋਟਾਂ ਨਹੀਂ ਪਾਈਆਂ ਹੋਣਗੀਆਂ, ਦੂਜਿਆਂ ਨੂੰ ਵੋਟਾਂ ਪਾਈਆਂ ਹੋਣਗੀਆਂ, ਪਰ ਉਹਨਾਂ ਤੁਸੀਂ ਦੇਖ ਲਿਆ ਵੀ ਇਹਨਾਂ ਦੇ ਪੱਲੇ ਕਿਤੇ ਕੁਝ ਨਹੀਂ, ਇਹਨਾਂ ਨੇ ਕਿਸ ਦਾ ਭਲਾ ਨਹੀਂ ਕੀਤਾ, ਇਸੇ ਕਰਕੇ ਇੰਨਾ ਵੱਡਾ ਸਮਰਥਨ ਤੁਸੀਂ ਸਾਨੂੰ ਦਿੱਤਾ। ਔਰ ਭਵਿੱਖ ਦੇ ਵਿੱਚ ਵੀ ਉਹਨਾਂ ਨੇ ਉਮੀਦ ਪ੍ਰਗਟ ਕੀਤੀ ਹੈ ਕਿ ਭਵਿੱਖ 'ਚ ਵੀ ਤੁਸੀਂ ਸਾਡੇ ਨਾਲ ਇੱਦਾਂ ਦਾ ਹੀ ਸਹਿਯੋਗ ਰੱਖੋਗੇ। ਨਸ਼ਾ ਤਸਕਰੀ ਦੇ ਮੁੱਦੇ ਤੇ ਵੀ ਉਹਨਾਂ ਨੇ ਟਿਕਾ ਕੇ ਲਿਆ ਸਾਰੀਆਂ ਧਿਰਾਂ ਨੂੰ, ਵਿਕਾਸ ਦੇ ਮੁੱਦੇ ਦੀ ਗੱਲ ਕੀਤੀ ਹੈ, ਪੰਜਾਬ ਦੇ ਵਿਕਾਸ ਦੀ ਗੱਲ ਕੀਤੀ ਹੈ ਔਰ aamadmiparty ਦੀ ਪ੍ਰਤੀਬੱਧਤਾ ਦੀ ਗੱਲ ਕੀਤੀ ਹੈ ਕਿ ਅਸੀਂ ਡਟ ਕੇ ਆਪਣੇ ਲੋਕਾਂ ਦੇ ਆਪਣੇ ਕੰਮਕਾਜ ਦੇ ਨਾਲ ਖੜ੍ਹੇ ਹਾਂ ਔਰ ਆਉਣ ਵਾਲੇ ਦਿਨਾਂ ਜਿਹੜੇ ਤੁਹਾਡੇ ਸੁਪਨੇ ਰਹਿੰਦੇ ਆ ਉਹ ਸੁਪਨੇ ਵੀ ਸਾਕਾਰ ਕੀਤੇ ਜਾਣਗੇ। ਪੰਜਾਬ ਦੇ ਨੌਜਵਾਨਾਂ ਦੀ ਗੱਲ ਕੀਤੀ ਹੈ, ਔਰਤਾਂ ਦੀ ਗੱਲ ਕੀਤੀ ਹੈ, ਬਜ਼ੁਰਗਾਂ ਦੀ ਗੱਲ ਕੀਤੀ ਹੈ, ਹਸਪਤਾਲਾਂ ਦਾ ਜ਼ਿਕਰ ਕੀਤਾ ਹੈ, ਸਕੂਲਾਂ ਦਾ ਜ਼ਿਕਰ ਕੀਤਾ ਹੈ। ਮੁੱਖ ਮੰਤਰੀ ਭਗਵਾਨ ਨੇ ਬਹੁਤ ਰੰਗਾ ਪੰਜਾਬ ਕਿਸ ਤਰ੍ਹਾਂ ਵਿਕਾਸ ਹੋ ਸਕਦਾ, ਸਾਰੇ ਮੁੱਦਿਆਂ ਤੇ ਚਮਕੌਰ ਸਾਹਿਬ ਦੇ ਆਪਣੇ ਜਿਹੜੇ ਲੋਕ ਆ ਉਹਨਾਂ ਨਾਲ ਆਪਣੇ ਵਿਚਾਰ ਸਾਂਝੇ ਕੀਤੇ। ਜੀ
ਜੀ। ਸੋ ਨਵੇਂ ਅਕਾਲੀ ਦਲ ਦੇ ਪ੍ਰਧਾਨ ਬਣੇ ਨੇ ਜੀ ਗਿਆਨੀ ਹਰਪ੍ਰੀਤ ਸਿੰਘ ਵੱਲੋਂ, ਜਿੱਥੇ ਲਗਾਤਾਰ ਲੋਕਾਂ ਨੂੰ ਮਿਲਿਆ ਜਾ ਰਿਹਾ ਤੇ ਵਿਰੋਧੀਆਂ ਦੇ ਉੱਤੇ ਜੰਮ ਕੇ ਨਿਸ਼ਾਨੇ ਸਾਧ ਰਹੇ ਨੇ, ਪਰ ਉਹਨਾਂ ਦੇ ਸਾਥੀ ਰਹੇ ਨੇ ਜੀ ਗਿਆਨੀ ਰਘਬੀਰ ਸਿੰਘ, ਜੋ ਕਿ ਸਾਬਕਾ ਜਥੇਦਾਰ ਤੇ ਹੈੱਡ ਗ੍ਰੰਥੀ ਨੇ ਜੀ ਇਸ ਟਾਈਮ ਦੇ ਵਿੱਚ, ਤੇ ਉਹਨਾਂ ਵੱਲੋਂ ਕਿਹਾ ਗਿਆ ਕਿ ਇਹ ਫੈਸਲਾ ਗਲਤ ਸੀਗਾ ਗਿਆਨੀ ਹਰਪ੍ਰੀਤ ਸਿੰਘ ਦੇ ਲਈ, ਉਹਨਾਂ ਨੂੰ ਪ੍ਰਧਾਨ ਨਹੀਂ ਬਣਨਾ ਚਾਹੀਦਾ ਸੀਗਾ, ਰਾਜ ਰਾਜਨੀਤੀ ਦੇ ਵਿੱਚ ਨਹੀਂ ਜਾਣਾ ਚਾਹੀਦਾ ਸੀਗਾ ਜੀ।
ਦੇਖੋ, ਇੱਕ ਵੈਸੇ ਕਮਾਲ ਦਾ ਮਾਮਲਾ ਅਕਾਲੀ ਦਲ ਦੇ ਚ ਉੱਭਰ ਕੇ ਸਾਹਮਣੇ ਆ ਰਿਹਾ। ਅਕਾਲੀ ਦਲ ਦੇ ਅੰਦਰ ਜਿੱਦਾਂ ਆਪਾਂ ਜ਼ਿਕਰ ਕਰਕੇ ਹਟੇ ਕਿ ਮੁੱਖ ਮੰਤਰੀ ਭਗਵੰਤ ਮਾਨ ਕਹਿੰਦਾ ਦੋ ਹੋ ਗਏ, ਦੋ ਤੋਂ ਚਾਰ ਹੋ ਗਏ। ਚਲੋ ਪੋਲੀਟੀਕਲ ਪਾਰਟੀਆਂ 'ਚ ਕਿਤੇ ਵਖਰੇਵੇਂ ਹੁੰਦੇ ਆ, ਮਤਭੇਦ ਹੁੰਦੇ ਆ, ਪਾਰਟੀਆਂ ਵੀ ਅਲੱਗ-ਅਲੱਗ ਹੁੰਦੀਆਂ, ਉਹ ਗੱਲ ਤਾਂ ਹੈ ਹੀ ਹੈ। ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਬਾਦਲ ਕੀ ਆਖਦੇ ਆ, ਉਹਨਾਂ ਦੇ ਨਾਲ ਉਹਨਾਂ ਦੇ ਜਿਹੜੇ ਸਾਥੀ ਹੈ ਉਹ ਕੀ ਆਖਦੇ ਆ। ਹਰਪ੍ਰੀਤ ਸਿੰਘ ਜਿਹੜਾ ਨਵਾਂ ਅਕਾਲੀ ਦਲ ਬਣਿਆ ਉਹ ਸੁਖਬੀਰ ਬਾਦਲ ਬਾਰੇ, ਉਹਨਾਂ ਦੀ ਪੁਰਾਣੀਆਂ ਸਰਕਾਰਾਂ ਬਾਰੇ, ਉਸ ਲੀਡਰਸ਼ਿਪ ਬਾਰੇ ਕੀ ਆਖਦੇ ਆ। ਹਰ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਦੇ ਸਾਥੀ ਜਿਹੜੇ ਨਾਲ ਸਹਿਯੋਗੀ ਹੈ, ਪੰਜ ਮੈਂਬਰੀ ਕਮੇਟੀ ਹੈ, ਉਹਨਾਂ ਦਾ ਅਧਿਕਾਰ ਹੈ, ਕਹਿੰਦੇ ਆ ਇੱਕ ਦੂਜੇ ਨੂੰ ਸਮਾਗਮ ਕਰਦੇ ਆ, ਰੈਲੀਆਂ ਕਰਦੇ ਆ, ਉਹਦੇ 'ਚ ਆਪਣਾ ਜ਼ਿਕਰ ਕਰਦੇ ਆ। ਪਰ ਪਿਛਲੇ ਦਿਨਾਂ 'ਚ ਆਪਾਂ ਜਿਹੜੀ ਕਮਾਲ ਦੀ ਗੱਲ ਦੇਖ ਰਹੇ ਹਾਂ ਕਿ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੀ ਗੱਲ ਕਰ ਲਈਏ, ਗੜਗੱਜ ਸਾਹਿਬ, ਉਹ ਵੀ ਮੇਰੇ ਖਿਆਲ ਇੱਕ ਤੋਂ ਵਧੇਰੇ ਵਾਰੀ ਗਿਆਨੀ ਹਰਪ੍ਰੀਤ ਸਿੰਘ ਬਾਰੇ ਬੋਲ ਚੁੱਕੇ ਹੈ ਕਿ ਇਹਨਾਂ ਨੇ ਗਲਤ ਫੈਸਲਾ ਲਿਆ, ਠੀਕ ਨਹੀਂ ਕੀਤਾ, ਇਹ ਜਿਹੜਾ ਜੋ ਕੁਝ ਫੈਸਲੇ ਲਏ ਗਏ ਹੈ ਇਹ ਬੜੀ ਠੇਸ ਲੱਗੀ ਹੈ। ਇੱਦਾਂ ਹੀ ਹੁਣ ਆਪਾਂ ਗੱਲ ਕਰਦੇ ਹਾਂ ਗਿਆਨੀ ਰਘਬੀਰ ਸਿੰਘ ਉਹਨਾਂ ਦੀ। ਗਿਆਨੀ ਰਘਬੀਰ ਸਿੰਘ ਹੁਣੀ ਦੇਖੋ ਸਤਿਕਾਰਤ ਹਸਤੀ ਹੈ, ਉਹਨਾਂ ਵੱਲੋਂ ਵੀ ਜਾਣੀ ਕਿਹਾ ਜਾ ਸਕਦਾ ਕਿ ਕਾਫੀ ਚਿੰਤਾ ਗਿਆਨੀ ਹਰਪ੍ਰੀਤ ਸਿੰਘ ਬਾਰੇ ਕਿਉਂ ਚਿੰਤਾ ਦਾ ਪ੍ਰਗਟਾਵਾ, ਇਹ ਕਿਧਰੇ ਸਿੱਖ ਪੰਥ ਨੂੰ ਥੋੜ੍ਹਾ ਖੁੱਲ੍ਹ ਕੇ ਮੈਂ ਸਮਝਦਾ ਕਿ ਚਾਹੇ ਤਾਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਹੋਣ ਜਾਂ ਗਿਆਨੀ ਰਘਬੀਰ ਸਿੰਘ ਹੋਣ ਹੋਣ ਉਹ ਸੰਖੇਪ 'ਚ ਛੋਟੀ ਜਿਹੀ ਟਿੱਪਣੀ ਕਰਦੇ ਆ। ਸੋ ਜਦੋਂ ਬਿਆਨਬਾਜ਼ੀ ਹੁੰਦੀ ਹੈ, ਇੱਕ ਰਿਸਪੋਂਸੀਬਲ ਆਗੂ ਹੈ ਗਿਆਨੀ ਰਘਬੀਰ ਸਿੰਘ, ਧਾਰਮਿਕ ਆਗੂ ਨੇ, ਇੱਦਾਂ ਹੀ ਗੜਗੱਜ ਸਾਹਿਬ ਅਕਾਲ ਸਾਹਿਬ ਦੇ ਜਥੇਦਾਰ ਹੈ, ਉਹ ਜਦੋਂ ਟਿੱਪਣੀ ਕਰਦੇ ਟਿੱਪਣੀ ਕਰਦੇ ਸੰਖੇਪ ਦੇ ਵਿੱਚ, ਮੀਡੀਆ ਵਾਲੇ ਫਿਰ ਉਹਨਾਂ ਦੀਆਂ ਟਿੱਪਣੀਆਂ ਨਾਲ ਕਿ ਗਿਆਨੀ ਹਰਪ੍ਰੀਤ ਸਿੰਘ ਦੇ ਖਿਲਾਫ ਆ ਗਿਆ, ਫਿਰ ਮੇਰੇ ਵਰਗੇ ਦੋ ਦੋਸਤਾਂ ਨੂੰ ਦੂਜੇ ਪਾਸੇ ਬਿਠਾ ਲੈਂਦੇ ਆ। ਮੈਂ ਬੀਇੰਗ ਏ ਜਰਨਲਿਸਟ ਸਮਝਦਾ ਕਿ ਵੀ ਪੋਲੀਟੀਕਲ ਲੜਾਈਆਂ ਬਹੁਤ ਸਾਰੀਆਂ ਆਪਾਂ ਦੇਖਦੇ ਹਾਂ, ਆਪਾਂ congress ਦੀ ਗੱਲ ਕਰਦੇ ਹਾਂ, ਆਪਾਂ ਆਪ ਦੀ ਗੱਲ ਕਰਕੇ ਹਟੇ ਹਾਂ, ਭਾਜਪਾ ਦੀ ਗੱਲ ਹੈ, ਇੱਕ ਦੂਜੇ ਦੇ ਖਿਲਾਫ ਬੋਲਦੇ ਆ। ਪਰ ਸਾਡੀਆਂ ਜਿਹੜੀਆਂ ਧਾਰਮਿਕ ਹਸਤੀਆਂ ਜੇ ਪੋਲੀਟੀਕਲ ਮੈਦਾਨ 'ਚ ਇੱਦਾਂ ਆਏ ਦਿਨ ਖੁੱਲ੍ਹ ਕੇ ਗੱਲ ਕਰਨਗੀਆਂ, ਜਾਂ ਤਾਂ ਮੈਨੂੰ ਲੱਗਦਾ ਕਿ ਉਹਨਾਂ ਨੂੰ ਪੰਥ ਅੱਗੇ ਜਾ ਕੇ ਸਪਸ਼ਟ ਕਰਨਾ ਚਾਹੀਦਾ ਕਿ ਕਿਹੋ ਜਿਹੀ ਸਥਿਤੀ ਹੈ, ਕੋਈ ਕਿੱਡੀ ਵੱਡੀ, ਬਹੁਤ ਵੱਡੀ ਚਿੰਤਾ ਦਾ ਮਾਮਲਾ, ਤਾਂ ਖੁੱਲ੍ਹ ਕੇ ਅਕਾਲ ਤਖਤ ਦੇ ਜਥੇਦਾਰ ਤੇ ਗਿਆਨੀ ਰਘਬੀਰ ਸਿੰਘ ਨੂੰ ਦੱਸਣਾ ਚਾਹੀਦਾ ਕਿ ਗਿਆਨੀ ਹਰਪ੍ਰੀਤ ਸਿੰਘ ਹੁਣੀ ਕਿੱਡਾ ਵੱਡਾ ਖਤਰਾ ਬਣ ਗਿਆ ਪੰਥ ਲਈ ਤੇ ਕਿਉਂ ਇਹਨਾਂ ਨੂੰ ਰੱਦ ਕਰ ਦੇਣਾ ਚਾਹੀਦਾ, ਤਾਂ ਕਿ ਪੰਥ ਨੂੰ ਵੀ ਸਮਝ ਲੱਗ ਜੇ। ਅਦਰਵਾਈਜ਼ ਆਏ ਦਿਨ ਕੋਈ ਟਿੱਪਣੀ ਕਰਨੀ, ਕਿਉਂਕਿ ਇੱਕ ਟਿੱਪਣੀ ਨਹੀਂ ਆਈ, ਕਈ ਟਿੱਪਣੀਆਂ ਆ ਗਈਆਂ। ਅਕਾਲੀ ਦਲ ਦੀ ਆਪਸੀ ਲੜਾਈ ਨਾਲ ਬੀਇੰਗ ਏ ਜਰਨਲਿਸਟ ਕਿਸੇ ਦਾ ਅਧਿਕਾਰ ਨਹੀਂ ਸਮਝਦੇ।
ਸੁਖਬੀਰ ਸਿੰਘ ਬਾਦਲ ਜੋ ਮਰਜ਼ੀ ਗਿਆਨੀ ਹਰਪ੍ਰੀਤ ਸਿੰਘ ਵਾਲੇ ਕਹਿ ਸਕਦੇ, ਉਹਨਾਂ ਦਾ ਅਧਿਕਾਰ ਹੈ, ਅਕਾਲੀ ਦਲ ਦੇ ਪ੍ਰਧਾਨ ਹੈ, ਉਹਨੇ ਦੂਜੀ ਲੀਡਰਸ਼ਿਪ ਕਹਿ ਸਕਦੀ ਹੈ। ਗਿਆਨੀ ਹਰਪ੍ਰੀਤ ਸਿੰਘ ਤੇ ਉਹਨਾਂ ਦੇ ਸਾਥੀ ਕਹਿ ਸਕਦੇ ਆ ਅਕਾਲੀ ਦਲ ਬਾਰੇ, ਸੁਖਬੀਰ ਬਾਦਲ ਬਾਰੇ ਕਿ ਆਹ ਗਲਤ ਹੋ ਰਿਹਾ ਪਿਛਲੇ ਸਮੇਂ 'ਚ। ਪਰ ਜਿਹੜੀਆਂ ਸਾਡੀਆਂ ਧਾਰਮਿਕ ਹਸਤੀਆਂ, ਮੇਰੀ ਬੀਇੰਗ ਏ ਜਰਨਲਿਸਟ ਰਾਏ ਹੈ, ਜੇ ਇੰਨੀ ਵੱਡੀ ਖਤਰੇ ਵਾਲੀ ਗੱਲ ਹੈ ਤਾਂ ਉਹਨਾਂ ਨੂੰ ਸਪਸ਼ਟ ਕਰਨਾ ਚਾਹੀਦਾ ਕਿ ਗਿਆਨੀ ਹਰਪ੍ਰੀਤ ਸਿੰਘ ਇਸ ਵੇਲੇ ਬਹੁਤ ਵੱਡਾ ਖਤਰਾ ਨਜ਼ਰ ਆ ਰਿਹਾ ਤੇ ਇਹਨਾਂ ਨੂੰ ਕਿਸੇ ਤਰੀਕੇ ਨਾਲ ਵੀ ਅੱਗੇ ਨਹੀਂ ਆਉਣ ਦੇਣਾ ਚਾਹੀਦਾ। ਫਿਰ ਤਾਂ ਸੰਭਵ ਹੈ ਗੱਲ। ਜੇ ਪੋਲੀਟੀਕਲ ਤੌਰ ਦੇ ਉੱਤੇ ਭਾਜਪਾ ਦੇ ਪ੍ਰਧਾਨ ਤੁਰੇ ਫਿਰਦੇ ਆ, ਉੱਤੇ ਕਾਂਗਰਸ ਦੇ ਪ੍ਰਧਾਨ ਤੁਰੇ ਫਿਰਦੇ ਆ, ਆਪ ਦੇ ਪ੍ਰਧਾਨ ਹੈ, ਦੂਜਿਆਂ ਤਰ੍ਹਾਂ ਦੇ ਪ੍ਰਧਾਨ ਹੈ, ਔਰ ਅਕਾਲੀ ਦਲ ਵੀ ਕੋਈ ਇੱਕ ਨਹੀਂ। ਆਪਣੇ ਕੋਲੇ ਸਮਾਂ ਨਹੀਂ ਜੇ ਅਕਾਲੀ ਦਲ ਦਾ ਜ਼ਿਕਰ ਕਰਨ ਲੱਗੇ, ਕਿੰਨੇ ਅਕਾਲੀ ਦਲ ਹੈ। ਇੱਕ ਚਲੋ ਸਿਮਰਨਜੀਤ ਸਿੰਘ ਮਾਨ ਦਾ ਨਾਂ ਤਾਂ ਆਪਾਂ ਲਈ ਦਿੰਦੇ ਹਾਂ ਕਿਉਂਕਿ ਸਾਰੇ ਦਰਸ਼ਕ ਉਹਨਾਂ ਦੇ ਨਾਂ ਨੂੰ ਜਾਣਦੇ ਵੀ ਹੈ। ਸੋ ਇੱਦਾਂ ਇੱਕ ਵਿਅਕਤੀ ਵਿਸ਼ੇਸ਼ ਬਾਰੇ ਬਾਰ-ਬਾਰ ਜਿਹੜਾ ਇਸ ਗੱਲ ਦਾ ਜ਼ਿਕਰ ਕਰਨਾ ਕਿਉਂ ਹੋਇਆ, ਕਿੱਦਾਂ ਹੋਇਆ, ਇਹ ਸਥਿਤੀ ਕਿਧਰੇ ਲੱਗਦਾ ਕਿ ਪੰਥਕ ਹਲਕਿਆਂ ਲਈ ਵੀ ਚਿੰਤਾ ਦਾ ਕਾਰਨ ਹੈ। ਇਹ ਲੜਾਈ ਆਖਰ ਕਿੱਧਰ ਨੂੰ ਜਾਏਗੀ? ਕੀ ਇਹ ਪੋਲੀਟੀਕਲ ਲੜਾਈ ਹੈ ਜਾਂ ਆਉਣ ਵਾਲੇ ਦਿਨਾਂ 'ਚ ਧਾਰਮਿਕ ਰੂਪ ਧਾਰਨ ਕਰ ਸਕਦੀ ਹੈ? ਜਾਂ ਤੇ ਸਥਿਤੀ ਕੋਈ ਆਉਣ ਵਾਲੇ ਦਿਨਾਂ 'ਚ ਇੱਦਾਂ ਦੀ ਬਦਲਦੀ ਨਜ਼ਰ ਆਉਂਦੀ ਹੈ ਕਿ ਮਾਮਲਾ ਸਿਆਸੀ ਨਾ ਹੋ ਕੇ ਧਾਰਮਿਕ ਖੇਤਰ ਵੱਲ ਜਾਏਗਾ, ਅਕਾਲ ਤਖਤ ਸਾਹਿਬ ਗਿਆਨੀ ਰਘਬੀਰ ਸਿੰਘ ਇਸ ਮੁੱਦੇ ਤੇ ਕੋਈ ਅਹਿਮ ਫੈਸਲਾ ਦੇ ਸਕਦੇ ਜਾਂ ਦੇਣ ਕਿ ਵੀ ਇਸ ਮਰਿਆਦਾ ਤੋਂ ਅੱਗੇ ਨਹੀਂ ਜਾਣਾ ਚਾਹੀਦਾ। ਹੁਣ ਅਕਸਰ ਆਪਾਂ ਪਹਿਲਾਂ ਵੀ ਜ਼ਿਕਰ ਕਰਦੇ ਹਾਂ, ਸਮਾਂ ਲਾਉਣ ਦੀ ਗੱਲ ਹੈ, ਜੇ ਅਕਾਲ ਤਖਤ ਦੇ ਜਥੇਦਾਰ ਦੀ ਇਹ ਗੱਲ ਹੋਵੇ ਕਿ ਅਕਾਲ ਤਖਤ ਦੇ ਜਥੇਦਾਰ ਦੇਖੋ ਜੀ ਬਹੁਤ ਵੱਡੀ ਹਸਤੀ ਹੈ, ਜਿੱਦਾਂ ਅੱਜ ਹੀ ਗਿਆਨੀ ਰਘਬੀਰ ਸਿੰਘ ਉਹਨਾਂ ਨੇ ਕਿਹਾ, ਉਹਨਾਂ ਨੂੰ ਕਹਿਣ ਦਾ ਪੂਰਾ ਅਧਿਕਾਰ ਹੈ, ਉਹਨਾਂ ਦੇ ਬਿਆਨ ਨੂੰ ਦੁਹਰਾ ਰਿਹਾ। ਗਿਆਨੀ ਜੀ ਕੀ ਕਹਿ ਰਿਹਾ ਕਿ ਦੇਖੋ ਇਹ ਐਡਾ ਵੱਡਾ ਰੁਤਬਾ ਹੈ ਕਿ ਇੱਥੇ ਵੱਡੇ ਵੱਡੇ ਰਾਜੇ ਮਹਾਰਾਜੇ, ਅਮੀਰ, ਬਾਦਸ਼ਾਹ, ਸਰਕਾਰਾਂ ਸਭ ਲੋਕ ਆ ਕੇ ਇੱਥੇ ਆ ਕੇ ਇਸ ਸਥਾਨ ਦੇ ਅੱਗੇ ਆ ਕੇ ਝੁਕਦੇ ਆ। ਇਸ ਤੋਂ ਉੱਪਰ ਕੋਈ ਗੱਲ ਨਹੀਂ। ਉਹਨਾਂ ਨੇ ਆਪਣੀ ਗੱਲ ਕੀਤੀ ਹੈ। ਖੈਰ ਉਹਨਾਂ ਨੇ ਕਿਹਾ ਜੇ ਮੈਨੂੰ ਕੋਈ ਪੁੱਛੇ ਮੈਂ ਤਾਂ ਰਾਜਨੀਤੀ ਵੱਲ ਦੇਖਦਾ ਨਹੀਂ, ਇੰਨਾ ਪਵਿੱਤਰ ਸਥਾਨ ਹੈ ਜਿਹਦੀ ਮੈਂ ਸੇਵਾ ਨਿਭਾ ਰਿਹਾ। ਬਿਲਕੁਲ ਸਹੀ ਹੈ। ਪਰ ਜੇ ਤਾਂ ਗਿਆਨੀ ਹਰਪ੍ਰੀਤ ਸਿੰਘ ਪਹਿਲੇ ਅਕਾਲ ਤਖਤ ਦੇ ਜਥੇਦਾਰ ਰਹੇ ਹੋਣ, ਜਿਹੜੇ ਕਿ ਅਕਾਲੀ ਦਲ ਦੇ ਪ੍ਰਧਾਨ ਬਣੇ ਆ, ਫਿਰ ਤਾਂ ਜੋ ਮਰਜ਼ੀ ਕਿਹਾ ਜਾ ਸਕਦਾ। ਜੇ ਇਸ ਤੋਂ ਪਹਿਲਾਂ ਵੀ ਪੰਜ ਸੱਤ ਪੰਜ ਚਾਰ ਜਿਹੜੇ ਹੈਗੇ ਅਕਾਲ ਤਖਤ ਦੇ ਜਥੇਦਾਰ ਅਕਾਲੀ ਦਲ ਦੇ ਪ੍ਰਧਾਨ ਵੀ ਰਹਿ ਚੁੱਕੇ ਹੋਣ, ਤਾਂ ਫਿਰ ਜ਼ਰੂਰ ਇਹ ਬਣਦਾ ਹੈ ਕਿ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਨੇ ਦੂਜਿਆਂ ਨਾਲੋਂ ਕਿਹੜੀ ਵੱਖਰੀ ਗੱਲ ਕਰਤੀ ਕਿ ਪਹਿਲਾਂ ਵਾਲੇ ਬਣ ਸਕਦੇ ਸੀ, ਗਿਆਨੀ ਹਰਪ੍ਰੀਤ ਸਿੰਘ ਕਿਉਂ ਨਹੀਂ ਬਣ ਸਕਦੇ? ਬੀਇੰਗ ਏ ਜਰਨਲਿਸਟ ਆਪਾਂ ਸਵਾਲ ਲੈ ਸਕਦੇ ਹਾਂ, ਪਰ ਇਹ ਮੁੱਦਾ ਜਿਹੜਾ ਹੈਗਾ ਸਿੱਧੇ ਤੌਰ ਤੇ ਧਾਰਮਿਕ ਹੈ। ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਉਹਨਾਂ ਨੂੰ ਮੈਨੂੰ ਲੱਗਦਾ ਹੈ ਕਿ ਦੁਨੀਆ ਭਰ ਜਿਹੜੀ ਬੈਠੀ ਸੰਗਤ ਹੈ ਉਹਨੂੰ ਸਪਸ਼ਟ ਕਰਨਾ ਚਾਹੀਦਾ ਹੈ ਕਿ ਜੇ ਪਹਿਲੇ ਜਥੇਦਾਰ ਬਣੇ ਸੀ ਤਾਂ ਕਿਉਂ ਬਣੇ, ਅਕਾਲੀ ਦਲ ਦੇ ਪ੍ਰਧਾਨ ਨਹੀਂ ਬਣਨਾ ਚਾਹੀਦਾ। ਹੋਰ ਤਾਂ ਛੱਡੋ, ਆਪਾਂ ਸਭ ਤੋਂ ਜਿਹੜੇ ਨੇੜਲੇ ਅਕਾਲੀ ਦਲ ਦੇ ਪ੍ਰਧਾਨ ਹੈ ਸੰਤ ਹਰਚੰਦ ਸਿੰਘ ਲੌਂਗੋਵਾਲ, ਜਿਨ੍ਹਾਂ ਦੀ ਇੱਕ ਦਿਨ ਬਾਅਦ ਚ ਦੋਵੇਂ akalidal ਜਿਹੜੀ ਬਰਸੀ ਮਨਾ ਰਹੇ ਆ, ਉਹ ਵੀ ਜਥੇਦਾਰ ਰਹੇ ਆ ਦਮਦਮਾ ਸਾਹਿਬ ਦੇ, ਤੇ ਜੇ ਉਹ ਜਥੇਦਾਰ ਰਹੇ ਤਾਂ ਮੁੜ ਕੇ akalidal ਦੇ ਪ੍ਰਧਾਨ ਬਣ ਗਏ, ਤਾਂ ਫਿਰ ਗਿਆਨੀ ਹਰਪ੍ਰੀਤ ਸਿੰਘ ਕਿਉਂ ਨਹੀਂ ਬਣ ਸਕਦੇ?
ਜੀ, ਜੀ
ਇਸ ਮਾਮਲੇ 'ਚ ਮੈਨੂੰ ਲੱਗਦਾ ਕਿ ਸਿੰਘ ਸਾਹਿਬਾਨ ਨੂੰ ਕੋਈ ਜਾਂ ਤਾਂ ਸਥਿਤੀ ਸਪਸ਼ਟ ਕਰਨੀ ਚਾਹੀਦੀ ਹੈ ਕਿ ਆਉਣ ਵਾਲੇ ਦਿਨਾਂ 'ਚ ਇੱਦਾਂ ਨਹੀਂ ਹੋਏਗਾ, ਕੋਈ ਲਕੀਰ ਖਿੱਚੀ ਜਾਣੀ ਚਾਹੀਦੀ ਹੈ। ਜੇ ਲਕੀਰ ਨਹੀਂ ਖਿੱਚੀ ਜਾ ਸਕਦੀ, ਅਗਲੇ ਪੰਜਾਂ 'ਚ ਨਹੀਂ ਖਿੱਚੀ ਗਈ ਤਾਂ ਛੇਵੇਂ 'ਚ ਕਿਉਂ ਖਿੱਚੀ ਜਾ ਰਹੀ ਹੈ? ਇਹ ਵੀ ਸਥਿਤੀ ਸਪਸ਼ਟ ਹੋਣੀ ਚਾਹੀਦੀ ਹੈ। ਜੀ
ਜੀ। ਸੋ ਅੱਜ ਦੇ ਪ੍ਰੋਗਰਾਮ ਦੇ ਵਿੱਚ ਇੰਨੀ ਹੈ ਸਰ, ਤੁਸੀਂ ਪ੍ਰੋਗਰਾਮ ਦਾ ਹਿੱਸਾ ਬਣਿਆ, ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਜੀ।
ਮਿਹਰਬਾਨੀ।
ਅਸੀਂ ਆਪਣੇ ਦਰਸ਼ਕਾਂ ਦਾ ਵੀ ਧੰਨਵਾਦ ਕਰਦੇ ਹਾਂ ਜੋ ਅਖੀਰ ਤੱਕ ਸਾਡੇ ਨਾਲ ਪ੍ਰੋਗਰਾਮ ਦੇ ਵਿੱਚ ਬਣੇ ਰਹੇ। ਪ੍ਰੋਗਰਾਮ ਲੈ ਕੇ ਕੱਲ੍ਹ ਫਿਰ ਹਾਜ਼ਰ ਹੋਵਾਂਗੇ। ਧੰਨਵਾਦ।